ਹਾਂਜੀ ਮਿੱਤਰੋ, ਆਪਾਂ ਇੱਥੇ ਕਰ ਰਹੇ ਸੀ ਫੋਟੋ ਵੀਡੀਓ ਸ਼ੂਟ ਤੇ ਬਸ ਬਲੌਗਾਂ ਨਾਲ ਜੁੜੇ ਰਿਹਾ ਕਰੋ। ਬੈਠੇ ਆ, ਇੰਜੋਇਮੈਂਟ ਕਰੀ ਜਾਂਦੇ ਆ, ਫੋਟੋ ਵੀਡੀਓ ਬਣਾਈ ਜਾਂਦੇ ਆ। ਆਹ ਹੱਸੀ ਜਾਂਦਾ, ਇੱਧਰ ਫੋਟੋ ਵੀਡੀਓ ਬਣ ਰਹੀ ਹੈ, ਦੇਖੋ। ਕਹਿੰਦੇ ਫੋਟੋ ਦੀ ਫੈਨ ਕੱਢਤੀ। ਲੈ ਉਧਰ ਉਹ ਵੀ ਪੂਰਾ ਲੱਗਿਆ ਪਿਆ ਪੋਜ ਮਾਰਨ। ਕੀ ਵਿਚਾਰ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਆਹ ਉੱਤੇ ਜਾ ਕੇ ਬਣਾਵੇ ਲੈ।
ਬਣਾ ਦੇ ਯਾਰ ਰਵਿੰਦਰ। ਇਹਦੇ ਪੂਰੀਆਂ ਮਿਹਨਤਾਂ ਚੱਲ ਰਹੀਆਂ ਨੇ ਰੀਲਾਂ ਦੇ ਉੱਤੇ।
ਮੁੰਡਾ ਉਹ ਰਿਕਾਰਡ ਸਰ ਕੱਢਵੇਂ ਬਣਾਉਂਦਾ ਮੁੰਡਾ ਉਹ।
ਚੱਕਰ ਪਤਾ ਕੀ ਆ, ਉਹ ਚ ਪਕਾਈ ਹੋਈ ਜਾਂਦੀ ਵਾਰੀ ਵਾਰੀ। ਤੈਨੂੰ ਪਤਾ ਹੁਣ ਤੂੰ ਫੋਟੋ ਲਾਈ ਜਾਣਾ ਮੈਨੂੰ।
ਸਾਰਿਆਂ ਨੂੰ ਮਹੀਨੇ ਤਨਖਾਹ ਕਾਹਦੀ ਦੀ ਬਾਅਦ ਲੱਖ ਰੁਪਏ ਛੱਡ ਦੇ। ਹੋਰ ਕੀ।
ਓਏ ਓਏ ਓਏ, ਇਹਨੂੰ ਸਮਝਾ, ਇੰਨੀਆਂ ਵੀ ਨਹੀਂ ਗਾਲਾਂ ਕੱਢ।
ਮੂੰਹ 'ਚ ਵਾੜ ਦੇ, ਮੂੰਹ 'ਚ ਵਾੜ ਦੇ।
ਪੂਰਾ ਕਹਿੰਦੇ ਸਿਰ ਤੋਂ ਲੈ ਕੇ ਪਿੱਛੇ ਤੱਕ ਜ਼ੋਰ ਲਾ ਕੇ ਵੀਡੀਓ ਬਣਦੀ ਹੋਈ। ਬਸ ਹੁਣ ਸੜਕ ਤੇ ਜਾਣਾ।
ਸਾਲਿਓ ਕੱਲ ਹੀ ਐਕਸੀਡੈਂਟ ਹੋ ਗਿਆ।
ਫੋਨ ਆਇਆ ਨਹੀਂ ਕਿਸੇ ਦਾ, ਐਵੇਂ ਲੱਗੇ ਪਏ ਆ। ਆਹ, ਚੱਜ ਨਾਲ ਮੁੱਛ ਨਹੀਂ ਆਈ ਬਈ, ਭਰ ਜੂਗੀ।
ਬਾਹਰ ਓਕੇ ਡਨ ਯਾਰ, ਫੋਟੋ ਖਿੱਚਦੀ ਬਸ।
ਇਹ ਫੋਟੋਆਂ ਤਾਂ ਐ ਖਿਚਾਉਣੀਆਂ ਜਿਵੇਂ ਭੈਣ ਚੋ 150 ਮਿਲੀਅਨ ਫਾਲੋਵਰ ਹੁੰਦਾ ਆਪਣਾ। ਆਪਾਂ ਭੈਣ ਚੋ ਆਪਾਂ ਨੂੰ ਗਲੀ ਦਾ ਗਲੀ ਗੁਆਂਢ ਦਾ ਕੋਈ ਵੇਂਹਦਾ ਨਹੀਂ।
ਫੋਟੋ ਖਿੱਚਦੇ ਹੁਣ ਤੂੰ ਚੱਲ।
ਅੱਛਾ ਬਾਈ ਜੀ, ਹੋਰ ਕੁਛ ਨਹੀਂ, ਆਪਾਂ ਕਰਦੇ ਹਾਂ ਅੱਗੇ ਕੰਟੀਨਿਊ। ਮੈਂ ਵੀ ਥੋੜ੍ਹੀਆਂ ਜਿਹੀਆਂ ਫੋਟੋ ਵੀਡੀਓ ਬਣਵਾ ਲਾਂ ਆਪਣੀਆਂ ਤੇ ਫਿਰ ਆਪਾਂ ਕਰਦੇ ਹਾਂ ਅੱਗੇ ਕੰਟੀਨਿਊ, ਠੀਕ ਆ? ਜੁੜੇ ਰਿਹਾ ਕਰੋ ਨਾਲ। ਖਿੱਚਦੀ। ਖਿੱਚਦੀ। ਉਹ ਇਹ ਚ ਸਾਲਾ ਗੋਰਾ ਕਿਵੇਂ ਆਉਂਦਾ ਪਿਆ, ਉਹ ਉਵੇਂ ਤਾਂ ਕਾਲਾ। ਚਲੋ ਕੋਈ ਨਹੀਂ, ਆਪਾਂ ਕੀ ਲੈਣਾ। ਗੋਲਮਾਲ ਹੈ ਭਾਈ, ਸਭ ਗੋਲਮਾਲ ਹੈ। ਚਲੋ ਆਪਾਂ ਅੱਗੇ ਕਰਦੇ ਕੰਟੀਨਿਊ। ਤੇ ਹੁਣ ਆਪਾਂ ਚੱਲੇ ਆ ਹਾਂ, ਧਿਆਨ ਨਾਲ ਫੋਨ ਫੜ।
ਗੋਲਗੱਪੇ ਖਾਣ।
ਨਹੀਂ ਨਹੀਂ ਨਹੀਂ, ਆਉਂਦਾ ਲੋੜੀ ਨਹੀਂ, ਐ ਚੱਲੂਗਾ ਕੰਮ।
ਐਂ ਚੱਲੂਗਾ।
ਐਂ ਚੱਲਣ ਦੇ।
ਕੋਈ ਨਾ, ਆਪੇ ਰੁਕ ਜੂਗਾ।
ਓਏ ਸ਼ਰਨ।
ਮੈਂ ਕਹਿੰਦਾ ਫੜ ਹੀ ਲੈ, ਕਹਿ ਚੱਲੀਏ। ਆਹ ਸਾਡੀ ਦੁੱਖ ਦੁੱਖ ਆ ਜੀ, ਆਹ ਅਸੀਂ ਆ ਜੀ, ਉਹ ਸਾਹਮਣੇ ਸਾਡੇ ਯਾਰ ਜਾਂਦੇ ਆ ਜੀ। ਆਹ ਸਾਡੀ ਦੁੱਖ ਦੁੱਖ ਆ ਜੀ, ਆਹ ਅਸੀਂ ਆ ਜੀ, ਆਹ ਕੁਲਚਿਆਂ ਵਾਲੀ ਰੇਹੜੀ ਆ, ਅਸੀਂ ਕੁਲਚੇ ਖਾਣ ਆਏ ਆ। ਆਹ ਆਪਣੇ ਭਰਾ ਖੜੇ ਆ। ਬਸ ਅੱਗੇ ਕੰਟੀਨਿਊ ਕਰਦੇ ਆ।
ਅੱਗੇ ਕੰਟੀਨਿਊ ਕਰਾਂਗੇ ਠਹਿਰ ਕੇ।
ਬਾਕੀ ਮਾਹੌਲ ਪੂਰਾ, ਤੀਆਂ ਲੱਗੀਆਂ ਪਈਆਂ ਬਾਜ਼ਾਰ 'ਚ, ਪੂਰਾ ਭੀੜ ਭੜੱਕੇ ਵਾਲਾ ਕੰਮ ਹੈ ਤੇ ਆਪਾਂ ਆਰਾਮ ਨਾਲ ਬੈਠੇ ਆ। ਕੁਲਚੇ ਆ ਜੀ, ਆ ਮੇਰੇ ਫਰੈਂਡ ਆ ਜੀ, ਅਸੀਂ ਕੁਲਚੇ ਖਾ ਰਹੇ ਆ। ਆਨੰਦ ਲਓ ਬਸ ਬਲੌਗ ਦਾ। ਇਹਨੇ ਦਵਿੰਦਰ ਜੀ ਪਤੰਦਰ ਦੇ ਸੌਸ ਦੀ ਬੋਤਲ ਹੀ ਚੱਕ ਲਏ।
ਆਨੰਦ ਲਓ ਜੀ। ਪਤੰਦਰ ਸੌ ਦੀ ਬੋਤਲ ਚੱਕਣੀ ਪੈਣੀ ਆ ਭਾਈ ਮਣਾ ਏ ਦੱਸ ਦੇ ਹੋਰ ਹੱਲ। ਉਹ ਨਹੀਂ, ਉਹ ਮੈਂ ਤੈਨੂੰ ਕਿਹਾ ਨਹੀਂ ਲਾਉਣ ਨੂੰ ਯਾਰ।
ਜਿਹੜੇ ਹਿਸਾਬ ਨਾਲ ਤਿੰਨ ਚਾਰ ਐਪਾਂ ਤੋਂ ਭੈਣ ਚੋ ਸਕੈਨ ਕਰ ਕਰ ਦੇਖ ਲਿਆ, ਮੈਂ ਕਹਿੰਦਾ ਬਾਈ ਨੂੰ ਪੁੱਛ ਲਓ ਭਾਂਡੇ ਕਿੱਥੇ ਧੋਣੇ ਆ।
ਨੰਬਰ ਬੋਲ ਯਾਰ।
ਇੱਕ ਆ ਫਿਰਦਾ ਇੱਧਰ ਰੁਲਿਆ। ਉਹ ਮੈਂ ਕਹਿੰਦਾ ਬਾਈ ਨੂੰ ਪੁੱਛ ਲਾ ਭਾਂਡੇ ਕਿੱਥੇ ਧੋਣੇ ਆ, ਜਿਹੜੇ ਹਿਸਾਬ ਨਾਲ ਉੱਥੋਂ ਪੇਮੈਂਟ ਨਹੀਂ ਹੁੰਦੀ ਪਈ।
ਪੇਮੈਂਟ ਬੰਦ ਕਰ।
ਹੁਣ ਕੋਈ ਸਾਹਿਬ ਆਪ ਹੋਏ ਮੂਹਰੇ ਆ ਥੂ ਕੋਈ ਸਾਹਿਬ ਪਹਿਲਾਂ ਆਹ ਸੀਗਾ।
ਕੋਈ ਸਾਹਿਬ ਕਰ ਲੈਂਦੇ ਇਹਨੂੰ, ਕਰ ਲੈਂਦੇ।
ਕੋਈ ਸਾਹਿਬ ਨੇ ਮਿਰਚਾਂ ਵਾਲਾ ਕੁਲਚਾ ਖਾ ਕੇ ਕਹਿੰਦੇ ਹੂ ਹੂ ਹਾ ਹਾ ਕਰਕੇ। ਹੁਣ ਵੇਹਨੇ ਕੋਈ ਸਾਹਿਬ ਕੀ ਕਰਦੇ ਆ।
ਪ੍ਰੋਸੈਸਿੰਗ ਚੱਲੀ ਜਾਂਦੀ ਭਰਾਵਾ ਇਹਦੇ ਜੇ।
ਚਲੋ ਕੋਈ ਨੀ ਕੋਈ ਸਾਹਿਬ, ਹੌਸਲਾ ਰੱਖੋ। ਹੁਣ ਅਸੀਂ ਆਪਾਂ ਆਏ ਆਪਣੇ ਮਿੱਤਰ ਘਰੇ। ਉਹ ਬੈਠਾ ਗੇਮ ਖੇਡ ਰਿਹਾ ਕਿ ਪਤਾ ਨਹੀਂ ਫੋਨ ਚਲਾ ਰਿਹਾ। ਮਿੱਤਰ ਸਾਡੇ ਨੂੰ ਜ਼ੋਰ ਪਿਆ ਸੀ, ਉਹ ਗੁਸਲਖਾਨੇ 'ਚ। ਅਸੀਂ ਆਖਿਆ ਚਲੋ ਪਏ ਨੇ 10 ਮਿੰਟ ਆਰਾਮ ਕਰ ਲੈਂਦੇ, ਫਿਰ ਉਹ ਤੋਂ ਬਾਅਦ ਚੱਲਦੇ ਹਾਂ ਗੁਰੂ ਘਰ। ਜੁੜੇ ਰਹੋ ਬਲੌਗ ਨਾਲ। ਆ ਬਾਈ ਜੀ ਆਪਣੇ ਗੁਸਲਖਾਨੇ ਚੋਂ ਬਾਹਰ ਆ ਚੁੱਕੇ ਨੇ, ਬਹੁਤ ਹੀ ਮਹਾਨ ਸ਼ਖਸੀਅਤ ਨੇ। ਬਾਕੀ ਤਾਂ ਆਪਾਂ ਮੁੱਦਾ ਗੱਲਾਂ ਬਾਅਦ ਚ ਕਰਾਂਗੇ ਬਾਹਰ ਜਾ ਕੇ। ਆਹ ਕੀ ਕਰੀ ਜਾਂਦਾ? ਆਹ ਵੇਖੋ ਬੈਠਾ ਤਾਸ਼ ਖੇਡੀ ਜਾਂਦੇ ਜਵਾਕਾਂ ਨਾਲ।
ਯਾ ਫੜੇ ਆਪਦੇ ਪੈਸੇ, ਪੈਸੇ ਪੂਸੇ ਫੜ।
ਤੇ ਆਪਾਂ ਬਾਬਾ ਫਰੀਦ ਆ ਚੁੱਕੇ ਆ
ਲੈ ਯਾਰ, ਮੈਨੂੰ ਦੱਸ ਕੀ ਹਿਸਾਬ
ਗੱਲਾਂ ਦੇ ਪਾਰਕਿੰਗ 'ਚ।
ਹਿਸਾਬ ਦੱਸ ਸਾਨੂੰ ਕਿਵੇਂ ਖੇਡੀ ਜਾਂਦਾ ਯਾਰ।
ਉਹ ਜਵਾਕਾਂ ਨੂੰ ਛੱਡੋ, ਚਲੋ ਚੱਲੀਏ, ਚਲੋ ਵੱਡੇ ਜਵਾਕੋ ਚੱਲੀਏ।
ਕਿੰਨੇ ਬਣਾਏ ਅੱਜ?
ਤੇ ਬਾਬਾ ਫਰੀਦ ਤੋਂ ਆਪਾਂ ਆ ਗਏ ਸੀ ਬਾਹਰ, ਤੇ ਹੁਣ ਚੱਲੇ ਆ ਇੱਕ ਛੋਟਾ ਜਿਹਾ ਗੇੜਾ ਕੱਢਣ, ਉਸ ਤੋਂ ਬਾਅਦ ਘਰਾਂ ਨੂੰ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸੈੱਟ ਹੋ, ਤਕੜੇ ਹੋ? ਤੇ ਜਿਵੇਂ ਕਿ ਤੁਹਾਨੂੰ ਪਤਾ, ਵੈਸੇ ਪਤਾ ਨਹੀਂ ਤੁਹਾਨੂੰ ਮੈਂ ਦੱਸ ਦਿੰਦਾ, ਅੱਜ ਅਸੀਂ ਦੋਨੇ ਮਿੱਤਰ ਨਿਕਲੇ ਆ ਗੱਡੀ ਦੇ ਉੱਤੇ। ਮੈਂ ਕਿਹਾ ਪ੍ਰੋਪਰ ਤਰੀਕੇ ਨਾਲ ਥੋੜਾ ਜਿਹਾ ਹੱਥ ਖੋਲ ਲਿੱਤਾ ਜਾਵੇ। ਮੈਨੂੰ ਵੈਸੇ ਗੱਡੀ ਆਉਂਦੀ ਆ, ਜਿਹੜਾ ਆਪਣਾ ਪੰਜਾਬੀਆਂ ਦੇ ਤਰੀਕੇ ਨਾਲ ਜਿਹੜੀ ਹੁੰਦੀ ਹੈ ਗੱਡੀ, ਉਹ ਲੈਵਲ ਦੀ ਵੀ ਆਪਾਂ ਹੌਲੀ ਹੌਲੀ ਸਿੱਖ ਲੈਣੀ ਹੈ। ਫਿਲਹਾਲ ਚੱਲੇ ਆਪਾਂ ਫੋਟੋ ਵੀਡੀਓ ਬਣਾਉਣ, ਤੇ ਬਸ ਜੁੜੇ ਰਹੋ ਇਹ ਬਲੌਗ ਦੇ ਨਾਲ।
ਕੁਛ ਨਹੀਂ, ਆਪਾਂ ਵੀ ਰਾਈਡ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਮਾੜੀ ਮੋਟੀ ਆਪਾਂ ਵੀ ਚਲਾ ਲਈਦੀ ਹੈ, ਕਹਿਣ ਦਾ ਭਾਵ ਇੰਨੀ ਨਹੀਂ ਆਉਂਦੀ, ਹੌਲੀ ਹੌਲੀ ਸਿੱਖਾਂਗੇ ਪ੍ਰੋਫੈਸ਼ਨਲ ਤਰੀਕੇ ਨਾਲ, ਜਿਹੜਾ ਆਪਣਾ ਪਿਓਰ ਹੁੰਦਾ ਪੰਜਾਬੀਆਂ ਦੇ ਲੈਵਲ ਦੀ ਡਰਾਈਵਿੰਗ ਉਹ। ਠੀਕ ਆ, ਚਲੋ ਆਪਾਂ ਅੱਗੇ ਵਧਦੇ ਹਾਂ, ਮਿਲਦੇ ਹਾਂ। ਬੈਠਾ ਸੀ, ਹੋਰ ਕੁਛ ਨਹੀਂ ਯੋ ਹੈ। ਬਈ ਜੀ ਅਸੀਂ ਗੱਡੀ ਗੁੱਡੀ ਦੇ ਗੇੜੇ ਕੱਢੇ ਵਾਧੂ, ਬਲੌਗ ਬਣਾਉਣਾ ਭੁੱਲ ਗਿਆ। ਬੈਠਾ ਮੇਰਾ ਮਿੱਤਰ ਇੱਕ ਆ ਰਿਹਾ, ਅਸੀਂ ਕੌਫੀ ਕੂਫੀ ਪੀ ਲਈ ਆ। ਲੈ ਚਾਬੀ ਵੀ ਰੱਖ ਦੇ ਕੱਢ ਕੇ ਗੱਡੀ ਦੀ ਆਪਣੀ, ਐਡੀ ਫੁਕਰੀ।
ਇਹ ਵਾਕਈ ਸਹੀ ਗੱਲ ਹੈ।
ਕੌਫੀ ਪੀ ਕੇ ਹਟੇ ਆ, ਆਪਣਾ ਭਰਾ ਬੈਠਾ ਆ, ਮੈਂ ਆ, ਬਸ ਮੈਂ ਆ। ਤੇ ਅਸੀਂ ਬਲੌਗ ਬਣਾਉਣਾ ਭੁੱਲ ਗਏ ਸੀ, ਪਹਿਲਾਂ ਵੀ ਕਾਫੀ ਫਿਰਦੇ ਰਹੇ, ਇੰਜੋਏ ਕਰਦੇ ਰਹੇ, ਤੇ ਹੁਣ ਬੈਠੇ ਸੀ ਕੈਫੇ 'ਚ, ਮੈਨੂੰ ਯਾਦ ਆਇਆ ਬਲੌਗ ਬਣਾ ਲਈਏ। ਹੁਣ ਇਹ ਆਪਣਾ ਦੂਜਾ ਬਲੌਗਰ ਵਾਲਾ ਕੰਮ ਨਹੀਂ ਹੈਗਾ, ਹੈਲੋ ਗਾਇਸ, ਇਹ ਉਹ ਸਿੰਪਲ ਸੋਦੇ ਜਿਹੇ ਬਲੌਗ ਬਣਾਉਣੇ ਹੁੰਦੇ ਆ। ਤੇ ਬਾਕੀ ਆਪਾਂ ਗਾਂਹ ਜਾ ਕੇ ਕੰਟੀਨਿਊ ਕਰਾਂਗੇ। ਬਾਏ ਬਾਏ, ਅੱਗੇ ਵਧਦੇ ਹਾਂ, ਦੇਖਦੇ ਹਾਂ, ਜੁੜੇ ਰਹੋ ਜੀ ਬਲੌਗ ਨਾਲ, ਠੀਕ ਆ? Okay, sorry for late my vlog. ਆਪਣੇ ਸ਼ੇਕ ਪਏ ਆ, ਆਪਣੇ ਮੁੰਡੇ ਬਰਗਰ ਖਾ ਰਹੇ ਆ, ਤੁਸੀਂ ਵੀ ਖਾ ਲਓ, ਆ ਜਾਓ। ਹਾਂਜੀ ਮਿੱਤਰੋ, ਆਪਾਂ ਗੱਡੀ 'ਚ ਬੈਠ ਚੁੱਕੇ ਸੀ ਦੋਸਤ ਮਿੱਤਰ, ਤੇ ਆਹ ਕੁਛ ਨਹੀਂ, ਹੁਣ ਇਹਨੇ ਵੀ ਆਪਣੇ ਘਰੇ ਜਾਣਾ ਤੇ ਆਪਾਂ ਵੀ ਘਰ ਨੂੰ ਚੱਲਦੇ ਆ। ਮੈਂ ਸੋਚਿਆ ਥੋੜੀ ਬਲੌਗ ਦੀ ਕਲਿੱਪ ਬਣਾ ਲਈਏ। ਆਪਾਂ ਬਲੌਗ ਬਣਾਉਂਦੇ ਕਰਦੇ ਨਹੀਂ ਵੈਸੇ ਬਾਹਲਾ, ਤੇ ਹੁਣ ਬਣਾਉਣ ਲੱਗਿਆ ਮੈਂ ਛੋਟੀ ਜਿਹੀ ਕਲਿੱਪ।
ਤੇਰੀ ਸਕੂਟੀ ਕਿੱਥੇ ਆਈ?
ਤੇ ਬਾਅਦ ਜਿਹੜੇ ਪਿਆਰ ਕਰਦੇ ਆ, ਲਵ you ਆ, ਦਿਲੋਂ ਸਪੋਰਟ ਕਰਦੇ ਆ, ਹੋਰ ਕੁਛ ਨਹੀਂ।
ਆਹਾ।
ਹਾਂ, ਇੱਥੇ ਰੋਕ ਲਾ ਵੇ। ਹਾਂ ਵੇ। ਤੇ ਬਸ।
ਚੱਲ ਚੰਗਾ।
ਚੰਗਾ ਕੀ, ਖੜ ਜਾ 2 ਮਿੰਟ, ਇੱਥੇ ਹੀ ਅਸੀਂ ਮਿਲਦੇ ਆਪਾਂ, ਅੱਗੇ ਮਿਲਦੇ ਆ। ਅਤੇ ਆ ਰਹੇ ਆਪਣੇ ਯਾਰ ਮਿੱਤਰ, ਤਿੰਨ ਜਾਣੇ, ਤਿੰਨ ਜਾਣੇ ਅਸੀਂ ਆ। ਅਸੀਂ ਚੱਲੇ ਆ, ਪਤਾ ਨਹੀਂ ਕਿੱਥੇ ਚੱਲੇ ਆ। ਮੈਨੂੰ ਇਹਨਾਂ ਨੇ ਫੋਨ ਕੀਤਾ, ਕਹਿੰਦੇ ਅਸੀਂ ਆ ਗਏ ਤੇਰੇ ਕੋਲੇ, 5 ਮਿੰਟਾਂ 'ਚ ਤਿਆਰ ਹੋ ਜਾ। ਆਪਾਂ ਵੀ ਹੋ ਗਏ ਤਿਆਰ, ਤੇ ਹੁਣ ਵੇਖੋ ਕਿੱਥੇ ਜਾਂਦੇ ਆ, ਕਿੱਥੇ ਨਹੀਂ, ਕੋਈ ਪਤਾ ਨਹੀਂ। ਮੈਂ ਕਿਹਾ ਚੱਲ ਇੰਨੀਆਂ ਰੇਸਾਂ ਦੇ, ਮੈਂ ਕਿਹਾ ਚੱਲ ਬਲੌਗ ਸ਼ੁਰੂ ਕਰ ਲਈਏ। ਤਾਂ ਕਰਕੇ ਹੁਣ ਵੇਖੀ ਚੱਲੇ, ਜੁੜੇ ਰਹੋ ਬਲੌਗ ਨਾਲ। ਮੈਨੂੰ ਵੀ ਨਹੀਂ ਪਤਾ ਕਿ ਕੀ ਕੀ ਹੋਣਾ ਹੈ, ਬਸ ਹੋਰ ਕੁਛ ਨਹੀਂ। ਕੀ ਕਹਿਣਾ ਚਾਹੋਗੇ ਪ੍ਰਧਾਨ ਸਾਹਿਬ ਨੂੰ? ਫੋਨ ਆ ਗਿਆ ਕਹਿੰਦੇ ਮਿਸਿਜ ਪ੍ਰਧਾਨ ਦਾ। ਤੇ ਚਲੋ ਆਪਾਂ ਹੁਣ ਅੱਗੇ ਵੱਧਦੇ ਜਾ ਰਹੇ ਹਾਂ। ਅੱਜ ਬਾਈਕਾਂ ਤੇ ਆ, ਕਦੇ ਗੱਡੀਆਂ ਤੇ ਹੁੰਦੇ ਆ, ਕਦੇ ਬਾਈਕਾਂ ਤੇ ਹੁੰਦੇ ਆ। ਡਾਊਨ ਟੂ ਅਰਥ ਬੰਦੇ ਹੋਏ, ਧਰਤੀ ਨਾਲ ਜੁੜੇ ਹੋਏ ਆ, ਪੂਰਾ ਥੱਲੇ ਲੱਗੇ ਹੋਏ ਆ। ਚਲੋ ਹੁਣ ਅੱਗੇ ਵੱਧਦੇ ਹਾਂ। ਆ ਗਿਆ, ਆਪਾਂ ਪਹੁੰਚ ਗਏ ਰੈਸਟ ਹਾਊਸ। ਅੱਧੀ ਗੈਂਗ ਜਾਂਦੀ ਹੈ ਅੱਗੇ ਤੇ ਆਪਾਂ ਆ ਪਿੱਛੇ ਆਰਾਮ ਨਾਲ। ਕੀ ਤੁਹਾਡੇ ਕੋਈ ਵਿਚਾਰਧਾਰਾ?
ਵਿਚਾਰਧਾਰਾ ਹੀ ਜਾ ਕੇ ਪਤਾ ਲੱਗੂ ਕਿੱਥੇ ਜਾ ਰਹੇ ਹਾਂ, ਹਲੇ ਤਾਂ ਰੈਸਟ ਹਾਊਸ ਪਹੁੰਚ ਕੇ ਗਿਆ।
ਸਾਹਮਣੇ ਦਾ ਰੈਸਟ ਹਾਊਸ ਦਿਖ ਰਿਹਾ।
ਬਾਕੀ
ਬਾਕੀ ਜੇ ਲੋੜ ਲੱਗੇ ਕੋਈ ਫਨੀ ਜਿਹੀ ਵੀਡੀਓ ਵੀ ਬਣਾਵਾਂਗੇ। ਮੈਂ ਸੋਚਿਆ ਕੋਈ ਕੰਟੈਂਟ ਜਾਂ ਚੇਂਜ ਕਰੀਏ ਇੰਸਟਾਗ੍ਰਾਮ ਤੇ, ਕੁਛ ਨਵਾਂ ਕਰੀਏ। ਨਵੇਂ ਦੇ ਚੱਕਰ 'ਚ ਯਾਦ ਆਇਆ ਮੈਨੂੰ, ਥੋੜਾ ਜ਼ੁਕਾਮ ਜਿਹਾ ਲੱਗਿਆ ਹੋਇਆ। ਚਲੋ ਕੋਈ ਹੋਰ ਕੁਛ ਨੀ।
ਫਿਲਹਾਲ ਤਾਂ ਇੱਥੇ ਆਸ਼ਿਕ ਪ੍ਰੇਮੀ ਜੋੜੇ ਬੈਠੇ ਹੋਏ ਆ, ਕਿਉਂਕਿ ਦੁਪਹਿਰ ਦਾ ਟਾਈਮ ਹੈ, ਤਾਂ ਕਰਕੇ ਕੁਝ ਤਾਸ਼ ਖੇਡ ਰਹੇ ਆ, ਕੁਝ ਪਲਾਨ ਬਦਲ ਗਿਆ, ਰੈਸਟ ਹਾਊਸ ਚੋਂ ਨਿਕਲ ਕੇ ਆਪਾਂ ਹੁਣ ਕਿਤੇ ਹੋਰ ਚੱਲੇ ਆ। ਹੁਣ ਜਿੱਥੇ ਚੱਲੇ ਆ ਉਹ ਦਿਖਾਵਾਂਗੇ ਕਿੱਥੇ ਚੱਲੇ ਆ। ਆਪਣੇ ਅੱਧੇ ਸਾਥੀ ਆ ਰਹੇ ਆ ਪਿੱਛੇ ਤੇ ਆਪਾਂ ਅੱਗੇ ਅੱਗੇ। ਪਿੱਛੇ ਸੀਸੀਅਰ ਮੈਟਰ ਤੇ ਡਿਸਕਸ ਚੱਲੀ ਜਾਂਦੀ ਆ, ਸੌਂ ਜਾਂਦਾ ਉੱਠ ਖੜਦਾ।
ਨਾ ਕਿਸੇ ਨੇ ਗੇਟ ਲਾ ਕੇ ਤੋੜਦੀ। 1600 ਰੁਪਿਆ ਦੇ ਦਾਂਗੇ ਆਪਾਂ ਤੇ ਰੁਪਿਆ ਰਹਿ ਜੂ 2000 ਆਪਣਾ ਮਗਰ।
ਹਾਂ,
2000 ਤੋਂ
ਪੈਸਾ ਹੀ ਬੜਾ, ਅਗਲਾ ਨਹੀਂ ਮੁੱਕਦਾ ਦੀਪੂ ਬਾਈ ਕੋਲੇ।
ਰੰਧਾਵੇ 20 ਰੁਪਏ ਦਈ ਯਾਰ।
ਅੱਗ ਲਾਇਆ ਸਾਲਿਆ, ਮੈਂ ਭੈਣ ਚੋਦ ਬਲੈਕ ਦਾ ਕੰਮ ਕਰਦਾ।
ਬਾਈ।
ਸੌ ਜਾ ਤੂੰ, ਸੌ ਜਾ ਤੂੰ, ਸੌ ਜਾ, ਕੋਈ ਨਹੀਂ, ਸੌ ਜਾ ਤੂੰ ਮੇਰਾ ਵੀਰ ਸੋਹਣਾ ਸੁਨੱਖਾ ਚੋਬਰ ਛੇਪਟਾ, ਸੌ ਜਾ।
ਇਹ ਸੌਂਗਾ।
ਹੁਣ ਫਿਰ
ਹੁਣ ਫਿਰ ਆਇਓ ਯਾਰ
ਬਸ
ਚਲੋ ਫਿਰ
ਪੰਜ
ਕਰਨਾ ਕੀ ਆ ਹੁਣ।
ਚੱਲਦੇ ਆ।
ਸਨੈਕਰ ਚੱਲੋ ਸਨੈਕਰ।
ਆਇਓ, ਦੇਖੀ ਜਾਊਗੀ, ਕਰ ਲਾਂਗੇ ਫੀਸ।
ਸਨੈਕਰ ਤੇ ਚੱਲਦੇ। ਲਓ ਜੀ, ਲੋਕੇਸ਼ਨ ਆ ਗਈ ਸਾਡੇ ਕੋਲ ਸਨੈਕਰ ਦੀ।
ਫੀਸ ਕਰ ਲਾਂਗੇ ਕੋਈ ਨਾ।
ਹੈਗਾ ਹੈਗਾ ਸਾਰਾ ਉਹਨਾਂ ਦਾ ਸਿਸਟਮ ਘੈਂਟ ਆ।
ਉੱਥੇ ਪਾਵਾਂਗੇ ਧੱਕ ਜਾ ਕੇ, ਨਾਲ ਜੁੜੇ ਰਹੋ ਬਲੌਗ ਦੇ।
ਓਏ ਫੀਸ ਕਰ।
ਕਿੰਨਾ ਕੁ ਜਾਣਾ ਫਿਰ ਸਨੈਕਰ ਵਾਲੇ?
ਬੜੀ ਬਲੈਂਡਰ।
ਸਨੈਕਰ
ਉੱਥੇ ਕੀ ਹੈ? ਉਹ ਕੋਣ ਨਹੀਂ ਆ ਉੱਥੇ।
ਮੇਰੀ ਸੁਣੋ ਗੱਲ,
ਮੇਰੀ
ਆ ਯੂਕੇ ਵਾਲੇ ਚੱਲ ਵੜਦੇ ਆ।
ਗੋਲ ਗੱਪੇ ਖਾ ਲਓ, ਵਧੀਆ ਰਹੋਗੇ।
ਪੀਜ਼ਾ ਖਾ, ਯੂਕੇ ਵਾਲੇ ਚੱਲ ਵੜਦੇ, ਪੀਜ਼ਾ ਖਾ ਲਾਂਗੇ।
ਨਵਦੀਪ, ਨਵਦੀਪ ਮੇਰੀ ਗੱਲ ਸੁਣ।
ਯੂਕੇ ਵਾਲੇ ਦੇ ਕੀ ਆ?
ਪੀਜ਼ਾ।
ਯੂਕੇ ਵਾਲਿਆਂ ਦੇ ਗੋਲ ਗੱਪੇ।
ਚੱਲ ਯਾਰ ਯੂਕੇ ਵਾਲੇ ਦੇ ਜਾਣ ਦੇ ਫਿਰ।
ਓਏ ਮੇਰੀ ਗੱਲ ਸੁਣ, ਰੁਪਈਆ ਆਪਾਂ 16, ਓਏ ਮੇਰੀ ਗੱਲ ਸੁਣ।
ਯੂਕੇ ਵਾਲੇ।
ਓਏ ਸਾਰਾ ਟੂਆ ਮਾਰੋ, ਆਪਾਂ ਚੱਲਦੇ ਹੈਲੋ ਫੂਡ ਵਾਲੇ ਚੱਲੋ।
ਹਾਂ
ਔਰ ਰਹਿਣ ਦੇ, ਨਹੀਂ ਸਵਾਦ ਇਹਨੂੰ ਕਿਹਾ।
ਹੈਲੋ ਫੂਡ ਮਹਾ ਫੁੱਦੂ ਆ ਯਾਰ ਬਈ, ਹੈਲੋ ਫੂਡ ਵਾਲੇ ਦੇ ਕੋਈ ਨਹੀਂ ਫਾਇਦਾ।
ਸਾਲਿਓ ਆਪਾਂ ਕੈਫੇ ਦੀ ਐਡ ਕਰੀ ਜਾਂਦੇ ਕਿ ਬਦਨਾਮੀ ਕਰੀ ਜਾਂਦੇ ਆ?
ਸਸਤਾ ਵੇਖ ਕੇ ਵੜ ਜੀਏ ਭੈਣ ਦੇ ਨਾਲ, ਉੱਥੇ ਹੁੰਦਾ ਕੁਛ ਨਹੀਂ।
ਬਦਨਾਮੀ।
ਪਹਿਲਾਂ ਛਾਵੇਂ ਲਿਆਓ ਯਾਰ।
ਆਇਓ ਛਾਵੇਂ ਆਇਓ, ਪਹਿਲਾਂ ਛਾਵੇਂ।
ਸ਼ਾਮੇ ਸ਼ਾਮੇ ਧੁੱਪ ਬਹੁਤ ਆ, ਡਸਟ ਬੂਟਾ।
ਡਸਟ ਬਹੁਤ ਹੈ, ਛਾਵੇਂ ਆਇਓ।
ਅਬ ਮੂਲੀਆਂ ਫੜੋ 500 ਦੀਆਂ।
ਮੂਲੀ ਵਾਲੇ ਪਰਾਠੇ ਬਣਾਵਾਂਗੇ।
ਉਹ ਮੂਲੀਆਂ ਲੈ ਲਓ ਓਏ, ਆਵੇ ਪਈਆਂ ਰੇੜੀ 'ਚ।
ਇੱਕ ਇੱਕ ਕਰਕੇ ਲੈ ਲਓ।
ਹੋਰ
ਓ ਯਾਰ ਮੇਰੀ ਗੱਲ ਸੁਣੋ ਯਾਰ, ਆਪਾਂ ਇਹਨਾਂ ਦੇ ਚੱਲ ਵੜਦੇ ਆ, ਆਪਣੇ ਯੂਕੇ ਵਾਲੇ ਦੇ ਚੱਲ ਵੜਦੇ ਆ।
ਮੇਰੀ ਗੱਲ ਸੁਣ, ਰੁਪਈਆ ਹੈਗਾ ਆਪਣੇ 1600 ਰੁਪਈਆ ਸਕੂਲੇ ਭਰ ਦਾਂਗੇ, ਰੁਪਈਆ 400
ਹਾਂ
ਆਪਾਂ KFC ਚੱਲਦੇ ਆ।
ਰਹਿ ਗਿਆ ਵਿੱਚੋਂ, ਰੁਪਈਆ 400 ਰਹਿ ਗਿਆ, ਰੁਪਈਆ 400 ਆ ਹੁਣ, ਸਿੱਧੀ ਗੱਲ, 1600 ਰੁਪਈਆ ਭਰ ਦਾਂਗੇ।
KFC ਨਹੀਂ ਯਾਰ, ਦੂਰ ਵਾਲਾ ਪੈਣ।
ਸਲਾਹ ਚੱਲੀ ਜਾਂਦੀ ਆ, ਹੋਰ ਕੁਛ ਨਹੀਂ। ਸਲਾਹ ਤੇ ਸਲਾਹ ਠਾ।
ਭੈਣ ਦੀ ਲੰਨ ਉਧਰ ਹੀ ਡਿੱਗੀ ਜਾਂਦਾ।
ਇਹਨੂੰ ਨੀਂਦ ਚੜੀ ਪਈ ਐ।
ਭੈਣ ਦੀ ਫੁੱਲੀ ਆਉਂਦਾ।
ਤੂੰ ਸੌ ਜਾ, ਸੌ ਜਾ, ਕੁਛ ਨਹੀਂ।
ਉਹ ਸੁੱਤਾ ਵੀ ਬੋਲੀ ਜਾਂਦਾ।
ਆਹ ਲੱਤ ਬਾਂਹ ਥੱਲੇ ਆਈ ਨਾ, ਹੋਰ ਪੇਪਰਾਂ ਦੀ ਅੱਬ ਜੋ ਪਏ ਰਵਾਂਗੇ।
ਨਾ ਯਾਰ ਸੇਵਕ, ਓਏ ਸੇਵਕ ਤੇਰੀ
ਆਲੇ ਭੈਣ ਦੇ।
ਜਾ ਯਾਰ ਐਵੇਂ।
ਪਾਠਾ ਲੈਣੇ ਗਿਆ ਸੀ ਮੈਂ ਸਰਦਾਰ ਜੀ, ਟਰੈਕਟਰ ਵਾਲਾ ਗਿਆ ਮੈਨੂੰ ਸਾਈਡ ਮਾਰ ਜੀ, ਉਹ ਗੱਲ ਸੀ।
ਟਰੈਕਟਰ ਵਾਲਾ ਗਿਆ ਮੰਨੇ ਸਾਈਡ ਮਾਰ ਜੀ।
ਇਹ ਪੰਜਾਬੀ ਭਈਆ ਬਣੀ ਜਾਂਦਾ।
ਉਹ ਸੱਭਿਆਚਾਰ।
ਓਏ ਮੇਰੀ ਗੱਲ ਸੁਣੋ, 1600 ਰੁਪਏ ਭਰ ਦਾਂਗੇ ਫੀਸ,
ਸੱਭਿਆਚਾਰ ਦੀ ਸਾਲੇ ਭੈਣ ਕੱਢ ਦਿੰਨੇ ਆ।
ਹਾਂ ਹਾਂ,
ਰੁਪਈਆ 400 ਆ, ਚਲੋ।
400 ਤੇਰੇ ਕੋਲ ਲੱਗ ਆ?
2000 ਲਿੱਤਾ ਹਾਂ, ਵਿੱਚੋਂ ਉਹਦੇ 400 ਰੁਪਏ ਲਾ ਦਾਂਗੇ।
ਇਹਦੇ ਕੋਲ 500, ਇਹਦੇ ਕੋਲ ਹੈਗਾ।
ਉਹ ਕਤੀੜੇ ਉਸੇ ਦੀ ਗਈ ਜਾਂਦਾ।
ਸੌਰੀ ਸੌਰੀ, ਮੈਥ ਕਮਜ਼ੋਰ ਆ ਮੇਰਾ ਭਾਜੀ ਥੋੜਾ, ਗਲਤੀ ਵਲਤੀ ਮਾਫ।
ਰੁਪਈਆ 100 ਉਹਦੇ ਕੋਲੇ ਆ ਸੱਚ ਆਇਓ।
ਓ ਯਾਰ ਸਾਰੇ ਮੈਂ ਉਹੀ ਕਹਿਣਾ, ਇੱਥੋਂ ਪੀਜ਼ਾ ਫੜ ਲਾਂਗੇ, ਨਾਲ ਕੋਕ ਫੜ ਲਾਂਗੇ, ਖਾ ਲਾਂਗੇ ਬਾਅਦ ਚੋਂ ਫਿਰ।
ਚਲੋ ਬਾ ਇੱਥੇ ਖੜ ਕੇ ਖਾਵਾਂਗੇ।
ਯੂਕੇ ਵਾਲੇ ਚੱਲੋ, ਸਨੈਕਰ ਦੇ ਐਵੇਂ ਟੂਆ ਮਰਾਉਣਾ ਕੋ ਨਹੀਂ ਗਾ ਉੱਥੇ, ਐਵੇਂ ਦਮ ਘਟਾਵਾਂਗੇ ਆਪਦਾ।
ਨਹੀਂ, ਇਹ ਤਾਂ ਕਹਿੰਦਾ ਬਰਗਰ ਬਹੁਤ ਘੈਂਟ ਆ ਯਾਰ, ਵੈਜ burger,
ਚੱਲ ਬੈ ਓਏ।
ਓਏ ਹੈਲੋ, ਯੂਕੇ ਵਾਲੇ ਜਾਣੇ ਕੈਨੇਡੀਅਨ ਵਾਲਿਆਂ ਦੇ?
ਵੈਜ ਨਹੀਂ, ਨੋਨ ਵੈਜ ਕੁਸੂ।
ਕੈਨੇਡੀਅਨ ਚੱਲ ਵੜਦੇ ਆ,
non veg non veg burger ਬਹੁਤ ਘੈਂਟ।
ਨੋਨ ਵੈਜ ਨਹੀਂ ਖਾਣਾ ਮੈਂ, ਬਾਬਾ ਫਰੀਦ ਜਾਣਾ ਯਾਰ ਅੱਜ।
ਕੈਨੇਡੀਅਨ ਚੱਲ ਵੜਦੇ ਆ, ਆਫਰ ਲਵਾ ਲਾਂਗੇ ਆਪਣੀ ਭਰਾ।
ਅੱਜ ਮੈਂ ਨਾ ਜਾਣਾ ਬਾਬਾ ਫਰੀਦ, ਚੱਲ ਯਾਰ।
ਨਹੀਂ ਨਹੀਂ, ਕੈਨੇਡੀਅਨ ਮਹਿੰਗਾ।
ਸਲਾਹ ਮਸ਼ਵਰਾ ਕਰਕੇ ਆਪਾਂ ਆ ਚੁੱਕੇ ਆ ਕੈਨੇਡੀਅਨ ਪੀਜੇ ਦੇ।
ਸਕੂਲੋਂ ਬੰਕ ਮਾਰ ਕੇ ਆਏ ਜੀ।
ਆਹ ਸਕੂਲੋਂ ਬੰਕ ਮਾਰ ਕੇ ਆ ਗਏ ਇੱਥੇ ਹੀ।
ਸਕੂਲੋਂ ਬੰਕ ਮਾਰ ਕੇ ਇੱਥੇ ਆ ਕੇ ਵਰਦੀਆਂ ਪਾਈਆਂ।
ਸਕੂਲ ਦੇ ਬੰਕਰ ਬੱਚੇ ਬੰਕ ਮਾਰ ਕੇ ਆਏ।
ਬੰਕਰ ਆ ਗਏ, ਡੋਂਕਰ।
ਹੋਰ
ਬੈਕ ਬੈਂਚਰ ਬੈਕ
ਆਪਾਂ ਬੰਕ ਬੁੰਕ ਨਹੀਂ ਮਾਰਿਆ ਵੀ, ਸਿੱਧੀ ਗੱਲ ਆ, ਛੁੱਟੀ ਮਾਰ ਲਈ ਤੇ ਘਰੇ ਰਹੀਦਾ। ਕਿਹੜੀ ਮੁੰਡਿਆ?
ਡੌਂਕੀ ਲਾਉਣੀ ਹੁਣ ਕੈਨੇਡਾ ਦੀ।
ਚਲੋ ਫਿਰ ਚੱਲੀਏ, ਲਵਾਈਏ ਤੁਹਾਡਾ ਵੀਜ਼ਾ ਪੀਜੇ ਤੇ। ਇਹਨੂੰ ਸਹੇਲੀ ਦਾ ਫੋਨ ਆ ਗਿਆ।
ਪਹਿਲਾਂ ਕਹਿਣਾ ਤੁਹਾਨੂੰ ਅੰਦਰ ਜਾ ਕੇ ਕਿਹਨੇ ਬਕਵਾਸ ਨਹੀਂ ਕਰਨਾ।
ਆਪਾਂ ਸਿੰਗਲ ਆ ਵੀ, ਪਿਓਰ ਛੜੇ। ਚਲੋ ਓਏ, ਬੰਕ ਤੇ ਸੀਗੇ, ਇਹਨਾਂ ਦਾ
ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ।
ਤੂੰ ਕਿਹਦੇ ਨਾਲ ਆਇਆ?
ਇੱਕ ਬੰਕਰ ਹੋਰ ਟੱਕਰ ਗਿਆ ਬੰਕ ਤੇ ਸੀ ਜਿਹੜਾ।
ਇੱਕ ਹੋਰ ਨਿਕਲਿਆ ਆ।
ਹਾਲੇ ਤੁਸੀਂ ਸਾਰੇ ਬੰਕ ਤੇ ਰਹਿੰਦੇ ਆ। ਇਹ ਵੇਖੋ ਬਾਈ ਜੀ, ਪਲੱਸ 2 ਦੇ ਬੱਚੇ ਆ, ਆ ਫਰਵਰੀ ਮਹੀਨਾ ਚੱਲਦਾ ਪਿਆ, ਕਹਿੰਦਾ ਪੇਪਰ ਜਮਾ ਬੋਰਡ ਦੇ ਪੱਕੇ ਸਿਰ ਤੇ ਆ। ਇਹ ਗੱਲ ਸੁਣੋ, ਇਹ ਮੇਰੇ ਵੀਰ ਬੰਕ ਤੇ ਫਿਰਦੇ ਆ ਤੇ ਬੋਰਡ ਦੇ ਪੇਪਰਾਂ 'ਚ ਕਰਨਗੇ ਕੀ? ਇਹਨਾਂ ਨੂੰ ਕਹਿੰਦੇ ਲੈਜੈਂਡ ਬੰਦੇ।
ਇਹ ਬਈ ਟਰੰਪ ਵਾਲੇ ਆ, ਟਰੰਪ ਵਾਲੇ ਆ, ਇਹ ਟਰੰਪ ਵਾਲੇ ਆ, ਟਰੰਪ ਵਾਲੇ ਆ ਇਹ।
ਇਹ ਲੈਜੈਂਡ ਆ ਜਿਹੜੇ ਰੇਹੜੀਆਂ ਲਾਉਂਦੇ ਹੈਗੇ ਪਲੱਸ 2 ਤੋਂ ਬਾਅਦ ਕੁਲਚਿਆਂ ਦੀਆਂ।
Yo baby, fuck you baby, fuck you.
ਸਾਲੇ ਇਕੱਠੇ ਹੀ ਗੁਸਲਖਾਨੇ 'ਚ ਵੜੇ ਖੜੇ ਆ, ਸ਼ਰਮ ਕਰੋ, ਆ ਜਾਓ ਬਾਹਰ ਓਏ, ਆ ਜਾਓ ਆ ਜਾਓ, ਨਿਕਲਿਓ।
ਆ ਗਏ ਆ ਗਏ।
ਇਹੋ ਜਿਹੇ ਵੀ ਨਮੂਨੇ ਹੋਣੇ ਚਾਹੀਦੇ ਆ, ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ। ਕਿ ਨਹੀਂ? ਦੋ ਜਣੇ ਆ ਰਹੇ। ਬੰਦਾ ਉਹ ਪੀਜੇ ਵਾਲਾ ਮਸਾਲਾ ਜਿਹਾ ਚੱਕ ਕੇ ਖਾਈ ਜਾਂਦਾ, ਸ਼ਰਮ ਕਰ ਮਾੜੀ ਮੋਟੀ। ਆ ਵੀ ਮਿਰਚਾਂ ਪਾਈ ਬੈਠਾ ਤਲੀ ਤੇ।
ਨਾ ਨਾ, ਜਰਦਾ ਜਰਦਾ।
ਕੈਸੀਆਂ ਕੈਸੀਆਂ ਆਈਟਮਾਂ ਰੱਖਣੀਆਂ ਪੈਂਦੀਆਂ ਨਾਲ, ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ। ਪਰ ਇਹ ਮਿਰਚਾਂ ਤਾਂ ਬਹੁਤ ਸ਼ੌਕੀਨ ਆ ਬਈ ਜੀ, ਗੱਲ ਕੀ ਹੈ?
ਫਿਰ ਆਪਾਂ ਘਰੇ ਚੱਲਦੇ ਆ, ਆਪਾਂ ਡਿਲੀਵਰੀ ਕਰ ਹੀ ਦਊਂਗੇ।
ਐਂ ਖਾਈ ਜਾਂਦਾ ਸਾਲੇ ਜਿਵੇਂ ਫੀਮ ਹੁੰਦੀ ਹੈ ਹੈਗੀਆਂ ਮਿਰਚਾਂ।
15 ਮਿੰਟ ਇੱਥੇ ਲਾ ਕੇ ਅਗਲਾ ਪੀਜ਼ੇ ਦੇ।
ਕੋਈ ਹਾਲ ਨਹੀਂ ਇਹਨਾਂ ਦਾ। ਉਹ ਖੜੇ ਆਪਣੇ ਭਰਾ। ਇਹ ਆ ਛੋਟਾ ਜਿਹਾ ਨਿਮਾਣਾ ਜਿਹਾ ਪਿਆਰਾ ਜਿਹਾ ਵਲੌਗ ਖਤਮ ਨਹੀਂ ਹੋਇਆ ਹਜੇ, ਬਹੁਤ ਕੁਝ ਕਰਨਾ ਅੱਜ ਅੱਗੇ, ਜੁੜੇ ਰਿਹਾ ਕਰੋ ਵਲੌਗਾਂ ਨਾਲ।
ਇਹ ਕਦੋਂ ਪੈਣਾ ਹੁਣ?
200 ਦੇ
ਉਹ ਨਹੀਂ ਹੈ ਕੋਈ ਘਰੇ ਉਹਦਾ।
ਆਪਾਂ ਕਰਨਾ ਹੀ ਕੰਮ।
ਉਹਦਾ ਘਰੇ ਪਏ ਆ, ਮੈਂ ਇਹਨਾਂ ਦੇ ਘਰੇ ਟਰੱਕ ਵੀ
ਠੀਕ ਪੀਜੇ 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 ਕੋਕ ਵੀ ਹੈਗਾ। Thank you so much. ਬੈਠੇ ਹੋਏ ਆ ਚੁੱਬਰ। ਬੰਦ ਕਰ 2 ਮਿੰਟ ਓਏ।
ਇਹ ਫਟਾਫਟ ਪਾਉ, ਮੈਂ ਫਿਰ ਮੈਂ ਵੀ ਜਾਵਾਂ।
ਤੇ ਬਸ ਕਰਦੇ ਅੱਗੇ ਕੰਟੀਨਿਊ।
ਐਂ ਕਿਉਂ ਜਾਂਦਾ ਸਨੈਪ?
ਓਏ ਉੱਠ ਖੜ,
ਪਾਸੇ ਬਾਰ ਮੜਾ ਖੋਲ।
ਸੁੱਤਾ ਪਿਆ ਉਸਤਾਦ ਆਪਣਾ ਮਿਰਚਾਂ ਖਾ ਕੇ। ਖੜ ਜਾ। ਕਹਿੰਦੇ ਉਸਤਾਦ ਜੀ ਕੋਕ ਪਾ ਰਹੇ ਆ, ਬਾਕੀ ਸਾਰੇ ਆਪਣਾ ਆਪਣਾ ਪੀਜ਼ਾ ਖਾ ਕੇ ਬੈਠੇ ਹੋਏ ਆ। ਹੁਣ ਇਹਨੂੰ ਨਿਬੇੜਨ ਦੀ ਤਿਆਰੀ ਹੈ। ਉਸਤਾਦ ਜੀ ਨੇ ਹੱਥ ਪਾ ਲਿਆ ਹੋਇਆ। ਚੱਕ ਲਓ ਉਸਤਾਦ ਜੀ, ਭੱਜੋ ਹੁਣ।
ਆ ਥੂਕੋ ਸਭ।
ਉਸਤਾਦ ਜੀ ਪੀਜ਼ਾ ਹੀ ਤੁਰ ਫਿੱਟੇ ਮੂੰਹ ਤੇਰੀ। ਚਲੋ ਮੈਂ ਵੀ ਚੱਕਦਾ ਹੁਣ। ਐ ਹੈ ਬੋਤਲਾਂ ਨੂੰ ਮੂੰਹ ਲਾ ਲਾ ਪੀਂਦੇ ਆ, ਹੋਈਆਂ ਖੜੀਆਂ ਐ ਤਾਂ ਪਲਾਸਟਿਕ ਆ। ਉਸਤਾਦ ਜੀ ਆਪਣੇ ਉਹ ਸਾਲਾ ਐ ਪਿਆ ਸੁੱਤਾ ਜਿਵੇਂ ਬਰਾਤ ਆਇਆ ਹੁੰਦਾ। ਆਪਣੇ ਚੋਬਰ ਸਾਹਿਬ ਬੈਠੇ। ਹੈਲੋ ਫਰੈਂਡ, ਕੋਕ ਪੀ ਲਓ,
ਹੈਲੋ। ਦਵਾਈ ਦਵਾਈ ਲੈ ਲੈਣੀ ਸੀਗੀ।
ਕੋਕ ਪੀ ਲਓ।
ਬੋਲ।
ਗੋ ਖਾ ਚਾਹ ਨਹੀਂ ਆਏ ਪੀਂਦਾ।
ਮੇਰੀ ਗੱਲ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣਾ ਤੀਜਾ ਮਿੱਤਰ ਜਿਹੜਾ ਤੁਸੀਂ ਪੁਰਾਣੇ ਵਲੌਗਾਂ 'ਚ ਦੇਖਿਆ ਹੋਊਗਾ, ਕਾਫੀ ਟਾਈਮ ਬਾਅਦ ਕੈਂਪ ਤੋਂ ਵਾਪਸ ਆਇਆ। ਕੋਈ ਹੋਰ ਕੈਂਪ ਨਾ ਸਮਝ ਲਓ ਜੀ, ਆਰਮੀ ਵਾਲਾ ਕੈਂਪ। ਫੌਜ ਦੀ ਤਿਆਰੀ ਕਰ ਰਿਹਾ ਆਪਣਾ ਚੋਬਰ। ਤੇ ਮੈਂ ਕਿਹਾ ਮਿਲਾ ਦਈਏ ਤੁਹਾਡੇ ਸਾਰਿਆਂ ਨਾਲ ਵੀ, ਕਾਫੀ ਸਮੇਂ ਬਾਅਦ ਆਇਆ। ਯਾਰ ਆਪਣੇ ਨਾਲ ਹੀ ਹੁੰਦਾ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋਵੋਗੇ ਕਿਵੇਂ ਚੱਚੇ ਨੂੰ। ਤੇ ਬਸ ਹੁਣ ਅਸੀਂ ਥੋੜਾ ਬਹੁਤਾ ਮੈਂ ਕਿਹਾ ਗੇੜੀ ਜੀ ਕੱਢ ਲਈਏ, ਘੁੰਮ ਫਿਰ ਲਈਏ, ਕਿਉਂਕਿ ਇਹ ਅੱਜ ਹੀ ਆਇਆ ਤੇ ਅੱਜ ਹੀ ਫਿਰ ਆਪਾਂ ਨੂੰ ਮਿਲਣ ਆ ਗਿਆ ਆਪਣਾ ਦੋਸਤ ਮਿੱਤਰ। ਥੋੜੇ ਦਿਨਾਂ ਲਈ ਆ, ਬਾਅਦ ਚ ਇਹਨੇ ਚੱਲ ਜਾਣਾ ਫਿਰ। ਚਲੋ ਅੱਗੇ ਵਧ ਕੇ ਕਰਦੇ ਗੱਲ ਤੁਹਾਡੇ ਨਾਲ, ਜੁੜੇ ਰਹੋ ਜੇ ਬਲੌਗ ਨਾਲ। ਅਗਲਾ ਦਿਨ ਅੱਜ ਚੱਲੇ ਆਪਾਂ ਘੈਂਟ ਜੇ ਵੀਡੀਓ ਫੋਟੋ ਸ਼ੂਟ ਤੇ। ਤੇ ਆਪਣੇ ਭਰਾ ਮਿੱਤਰ ਆਏ ਹੋਏ ਆ, ਆਖੜੇ ਸਾਰੇ ਜਣੇ ਚੋਬਰ।
ਹੋਰ ਕੀ ਇਹ ਕਰਿਆ ਮੈਂ ਲੱਗਦਾ।
ਇੱਧਰ ਵੀ ਵੇਖ ਲਾ।
ਉਹ ਨਾ ਯਾਰ, ਇਹਦੀਆਂ ਚੀਜ਼ਾਂ ਨਹੀਂ ਵੇਖਣੀਆਂ। ਉਹ ਭਰਾਵਾ ਅਸੀਂ ਕੋਈ ਹੋਰ ਕਰੀ ਜਾਂਦੇ ਸੀ ਗੱਲਾਂ।
ਤੇ ਆਪਾਂ ਹੁਣ ਅੱਗੇ ਵਧਦੇ ਆ, ਮਿਲਦੇ ਤੁਹਾਨੂੰ ਅੱਗੇ ਜਾ ਕੇ। ਚਲੋ ਫਿਰ ਚੱਲੀਏ ਮੁੰਡਿਓ।
ਹਾਂ ਫੱਕ ਜੀ।
ਹਾਂਜੀ ਮਿੱਤਰੋ, ਸਮਾਨ ਆਪਾਂ ਲੈ ਲਿਆ ਹੋਇਆ। ਸਮਾਨ ਦਿਖਾ ਮੁੰਡਿਆ ਤੁਹਾਨੂੰ ਕਰਕੇ। ਸਮਾਨ ਆਪਾਂ ਲੈ ਲਿਆ ਹੋਇਆ ਆਪਾਂ ਆਪਣੀ ਦੁਕਾਨ ਤੋਂ, ਤੇ ਬਾਕੀ ਆਪਾਂ ਹੁਣ ਅੱਗੇ ਵਧ ਕੇ ਮਿਲਦੇ ਆ ਤੁਹਾਨੂੰ, ਠੀਕ ਆ? ਜੁੜੇ ਰਹੋ ਜੀ ਬਲੌਗ ਨਾਲ। ਹਾਂਜੀ ਮਿੱਤਰੋ, ਪਾਰਕ 'ਚ ਆਪਾਂ ਆ ਕੇ ਬੈਠ ਚੁੱਕੇ ਸੀ। ਆ ਬੈਠੇ ਆਪਣੇ ਭਰਾ ਆ ਬੈਠੇ, ਕੁਰਕੁਰੇ ਚਿਪਸ ਖਾ ਪੀ ਰਹੇ ਆ ਤੇ ਨਾਲੇ
ਉਹ ਡੁੱਲ ਸਕਦਾ ਇਹ ਡੁੱਲ ਠੰਡੀ।
ਤੂੰ ਮੈਂ ਤੈਨੂੰ ਯਾਰ ਪਤਾ ਕੋਈ ਨੀ ਬਈ, ਰੋਜਾ 2 ਮਿੰਟ।
ਕੋਕ ਪਾ ਰਹੇ ਆ, ਗਲਾਸਾਂ 'ਚ ਪੀ ਰਹੇ ਆ। ਤੇ ਜੁੜੇ ਰਿਹਾ ਕਰੋ ਬਲੌਗਾਂ ਨਾਲ। ਜੇ ਸਾਡੇ ਬਲੌਗ ਘੈਂਟ ਲੱਗਦੇ ਆ, ਵਧੀਆ ਲੱਗਦੇ ਆ, ਦੱਸਿਆ ਕਰੋ ਯਾਰ।
ਇਹ ਆ ਬ੍ਰੇਕਾਂ ਫੇਲ ਮਹਿਕਮਾ।
ਆਪਾਂ ਹੋਰ ਵਧੀਆ ਵਧੀਆ ਕੰਟੈਂਟ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਘੈਂਟ
ਇਹ
ਫੜ ਕੇ ਰੱਖੋ ਮਿੱਤਰੋ,
ਜਿਹੇ ਬਲੌਗ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਕਿ ਨਹੀਂ? ਤੇ ਹੋਰ ਕੁਛ ਨਹੀਂ, ਬਸ ਤਕੜੇ ਰਹੋ, ਜਿਉਂਦੇ ਵਸਦੇ ਰਹੋ।
ਫੜ ਕੇ ਰੱਖ ਗਲਾਸ ਨੂੰ। ਕੀ ਕਰਦਾ ਯਾਰ?
ਇੱਧਰ ਦੇ ਦੇ ਮੇਰਾ।
ਉਹ ਰੱਖ ਲਾ, ਕੰਮ ਆ ਜਾਊਗਾ।
ਤੈਨੂੰ ਪਾਉਣਾ ਹੀ ਨਹੀਂ ਆਉਂਦਾ।
ਨਹੀਂ ਡੋਲ ਦੇਣਾ ਯਾਰ।
ਪਾਉਣਾ ਨਹੀਂ ਆਉਂਦਾ ਯਾਰ ਮੈਨੂੰ।
ਤੈਨੂੰ ਮੈਂ ਕਹਦਾ ਜਦੋਂ ਇੱਥੋਂ
ਆ ਵੇਖ ਇੱਧਰ
ਆ ਫੜਾ ਦੇ ਮੈਨੂੰ, ਡਿੱਗ ਨਾ ਪਵੇ।
ਚੱਕ ਲਾ।
ਇਹਨਾਂ ਨੂੰ ਹਿਸਾਬ ਆ, ਇਹ ਬੋਤਲਾਂ ਖੋਲਦੇ ਆ,
ਡਾਟੇ ਖੋਲਣ ਵਾਲੀਆਂ।
ਇਹ ਡੱਟ ਖੋਲਣ ਵਾਲੇ ਆ। ਇਹ ਚ ਪਾ ਦੇਣਾ।
ਨਹੀਂ, ਇਹ ਚ ਵੇਖ ਆ ਗਿਆ ਨਾ ਸੀ।
ਬਾ ਚੱਕ ਲੋ ਯਾਰ, ਆ ਚੱਕੋ ਯਾਰ।
ਬਾਈ ਜੀ ਐਡੇ ਸਿਆਣੇ ਬੰਦੇ ਫੋਨ ਪੁੱਠਾ ਲਾਈ ਬੈਠੇ ਆ।
ਫੋਨ ਤਾਂ ਦੋ ਦੋ ਨੇ।
ਵਾਹ ਤੁਹਾਡੇ,
ਆ ਵੇਖਾਂ ਭੈਣ ਚੋ ਸਲੱਗਾ।
ਵਾਹ ਤੁਹਾਡੇ, ਕਰ ਗਏ ਤਰੱਕੀਆਂ। ਆ ਇਹੋ ਜਿਹੇ ਬੰਦੇ ਆ। ਅੱਜ 19 ਤਰੀਕ ਆ ਤੇ 24 ਤਰੀਕ ਨੂੰ ਇਹਨਾਂ ਦੇ ਬੋਰਡ ਦੇ ਪੱਕੇ ਪੇਪਰ ਸ਼ੁਰੂ ਆ। ਫਿਰਦੇ ਚੋਬਰ ਟੌਰ ਨਾਲ। ਹੈ ਕੋਈ ਫਿਕਰ ਫਾਕਾ ਬੋਰਡ ਦੇ ਪੇਪਰਾਂ ਦਾ? ਨਾਲ ਹੈਗੇ ਵੀ ਪਲੱਸ 2 ਦੇ ਆ। ਕੁੜੀਆਂ ਟੈਨਸ਼ਨ ਬਾਹਲੀ ਲੈਂਦੀਆਂ ਹੁੰਦੀਆਂ ਤਾਂ ਮਹੀਨਾ ਮਹੀਨਾ ਪਹਿਲੇ ਪੜਨ ਲੱਗ ਜਾਂਦੀਆਂ, ਟਿਊਸ਼ਨ ਰੱਖ ਲੈਂਦੀਆਂ।
ਬਾਜ
ਆਹ ਹੁੰਦਾ ਲੈਜੈਂਡ ਚੋਬਰ।
ਦੁਬਾਰਾ ਦੁਬਾਰਾ ਦੁਬਾਰਾ।
ਆ ਕੀ?
ਇਹ ਆ ਰਸ਼ੀਅਨ ਮੇਡ 45 ਬੋਰ।
ਓਏ ਘੋੜਾ ਵੀ ਨੱਪ, ਘੋੜਾ ਵੀ ਨੱਪ।
ਆਪਦੇ ਆਪ ਨਹੀਂ ਦੋਰੀ ਆਈ, ਆਪਦੇ ਆਪ ਨੂੰ ਆਈ ਜਾਂਦੀ।
ਉਹ ਸਾਲੇ ਜਵਾਕ ਆ, ਛੱਡ ਦੋ ਕਤੂਰਾ।
ਅੱਛਾ ਜਾਂਦੇ ਓਏ ਜਾਂਦੇ, ਉਹ ਵੀ ਭੈਣ ਨਾਲ ਹੀ ਆਈ ਜਾਂਦੀ ਇਹਦੇ।
ਇਹੋ ਜਿਹੇ ਆ ਕਤੂਰੇ ਨੂੰ ਵੀ ਨਹੀਂ ਛੱਡਦੇ।
ਮੂੰਹ ਪੈ ਗਿਆ ਤੇਰਾ।
ਚਲੋ ਬਈ ਅੱਗੇ ਵਧਦੇ ਆ, ਕੋਈ ਨਾ ਕੋਈ ਘੈਂਟ ਜੀ ਵੀਡੀਓ ਸ਼ੂਟ ਕਰਦੇ ਆ ਤੇ ਦੇਖੋ ਜੇ ਉਹ ਇੰਸਟਾਗ੍ਰਾਮ ਤੇ, ਠੀਕ ਆ।
ਦੇਖ ਓਏ ਦੇਖ, ਤੇ ਕਰਦੀ ਆ ਇਹ।
ਆ ਵੇਖੋ ਬਈ ਜੀ, ਸਾਲੇ ਆਈਟਮਾਂ ਲਾਈ ਜਾਂਦੇ ਆ।
ਬਣਾ ਲਾ ਵੀਡੀਓ।
ਇੱਕ ਸ਼ਾਇਰੀ ਤੇ ਵੀਡੀਓ ਬਣਾ ਰਹੇ ਆ, ਸਾਲੇ ਹਸਾਈ ਜਾਂਦੇ ਆ, ਬੋਲਣ ਹੀ ਨਹੀਂ ਦਿੰਦੇ ਭੈਣ ਚ। ਚਲੋ ਬਈ ਆਪਾਂ ਅੱਗੇ ਕੰਟੀਨਿਊ ਕਰਦੇ, ਕੋਈ ਨਹੀਂ ਕੋਈ ਨਹੀਂ, ਕਰਦੇ ਕਰਦੇ ਅੱਗੇ ਕੰਟੀਨਿਊ ਕਰਦੇ।
ਕੀ ਸੀਗਾ?
ਐ ਨਾ ਲੱਫੜ ਮਾਰਿਆ ਬਾਈ ਜੀ ਦੇ।
ਟਾਕਾ ਪੈ ਗਿਆ,
ਬਾਈ ਜੀ ਕੀ ਕਹਿਣਾ ਚਾਹੋਗੇ?
ਕਾਲ ਤਾਂ ਰਵਿੰਦਰ
ਪਟਾਕਾ ਪੈ ਗਿਆ।
ਬਾਈ ਫੜ ਕੇ ਢਾਲੋ ਇਹਨੂੰ ਸਾਲੇ ਨੂੰ, ਤੁਹਾਡੇ ਸਾਹਮਣੇ ਹੈ ਕੀ ਇਹ?
ਯਾਰੀ ਦੋਸਤੀ ਯਾਰੀ ਦੋਸਤੀ ਜਿੰਨੀਆਂ ਮਰਜ਼ੀ ਪੈ ਜਾਣ ਇਹਦੇ।
ਚੱਲ ਮਾਰੋ ਇੱਕ ਹੋਰ। ਇਹ ਕਹਿੰਦਾ ਜਿੰਨੀਆਂ ਮਰਜ਼ੀ ਪੈ ਜਾਣ, ਯਾਰੀ ਆ।
ਲੈ ਮੇਰੇ
ਚੱਲ ਵੇਹਣੇ ਆ ਫਿਰ ਯਾਰੀ ਅੱਜ।
ਚੱਪ ਚੱਪ ਚੱਪ।
ਨਹੀਂ ਯਾਰ, ਛੱਡ ਪਰੇ।
ਚੱਲ ਕੋਈ ਨਹੀਂ, ਹੁਣ ਨਾ ਲੜੋ ਜੀ ਸਾਲਿਓ।
ਇਹਦਾ ਪਾਦਾ ਛਡਾ।
ਉਹ ਇੰਨਾ ਤਾਂ ਚੱਲਦਾ ਰਹਿੰਦਾ ਯਾਰਾਂ 'ਚ, ਮਾੜਾ ਮੋਟਾ ਕੁੱਟ ਪਟਾਕ ਪਾਇਆ। ਮੈਂ ਤਾਂ ਉਹ ਬੰਦੇ ਨੂੰ ਫੁੱਦੂ ਕਹਿੰਦਾ, ਨਿੱਕੀ ਜੀ ਗੱਲ ਤੇ ਜਿਹੜਾ ਲੜਾਈ ਵਧਾ ਲੈਂਦੇ ਆ।
ਪਰ ਕੋਈ ਹੋਰ ਬੰਦਾ ਨਹੀਂ ਹੱਥ ਲਾ ਸਕਦਾ, ਕੋਈ ਹੋਰ ਬੰਦਾ ਨਹੀਂ ਹੱਥ ਲਾ ਸਕਦਾ।
ਇੰਨਾ ਕਿ ਯਾਰਾਂ ਬੇਲੀਆਂ ਚੱਲਦਾ ਰਹਿੰਦਾ ਕਿ ਨਹੀਂ। ਚਲੋ ਫਿਰ ਮਿਲਦੇ ਆ ਅੱਗੇ ਵੱਧ ਕੇ, ਫੋਟੋਆਂ ਵੀਡੀਓ ਜੀਆਂ ਬਣਾ ਲਈਆਂ ਘੈਂਟ ਘੈਂਟ।
ਮੈਂ ਤਾਂ ਐਨਕਾਂ ਸਿੱਟਣ ਲੱਗਿਆ।
ਤੇ ਆਹ ਸਾਲੇ ਭੋਰੀ ਜਾਂਦੇ ਆ ਹੁਣ,
ਕਿਹੜੀ ਮਾਰਤੀ ਆ
ਫੇਰ ਪੰਗੇ ਲਈ ਜਾਂਦਾ।
ਪਿੱਛੇ ਲਾ ਪਿੱਛੇ।
ਚੱਲ ਕੋਈ ਨਹੀਂ,
ਮਾਰੂਗਾ ਫੇਰ, ਮੈਨੂੰ ਪਤਾ ਇਹਦਾ।
ਨਾ ਯਾਰ ਬੰਦਾ ਐਵੇਂ ਪੈਣਗੀਆਂ।
ਚਲੋ ਅੱਗੇ ਵੱਧ ਕੇ ਮਿਲਦੇ ਆ।
ਚੱਕ ਚੱਕ ਸਾਲੇ ਇੱਥੇ ਕੋਕੇ।
ਹੁਣ ਚੱਲੇ ਆ ਆਪਣੋ ਆਪਣੀ ਘਰੇ ਕੇਰਾ ਮੁੰਡੇ, ਤੇ ਬਾਕੀ ਜੇ ਫਿਰ ਇਕੱਠੇ ਹੋਏ ਫਿਰ ਮਿਲਦੇ ਆ। ਹੁਣ ਕੇਰਾ ਚੱਲੇ ਆ ਘਰੋਂ ਘਰੀ ਮੁੰਡੇ।
ਮੈਂ ਤੈਨੂੰ ਜੋ ਕਹਦਾ ਨਾ,
ਓਕੇ ਡਾਰਲਿੰਗ, ਮਿਲਦੇ ਆ।
ਮੈਂ ਤੈਨੂੰ ਜੋ ਕਹਦਾ ਯਾਰ, ਮੈਂ ਜਾੜੂੰਗਾ ਸਿੱਧਾ ਕਰੇ ਜੇ ਮੈਂ ਤੈਨੂੰ ਕਹਦਾ
ਓਕੇ ਮੁੰਡਿਆ, ਓਕੇ ਓਕੇ
ਜਾ ਬੜਾ ਉਹਨਾਂ ਨਾਲ ਯਾਰ ਦੀਪੂ।
ਓ ਦੀਪੂ
ਓਕੇ ਬਾਏ। ਓ ਸ਼ਰਨ ਮੇਰੇ ਕੋਲੇ ਹੋ ਕੇ ਜਾਈ ਆਉਂਦਾ ਹੋਇਆ।
ਆ ਫਿਰ ਮੈਂ ਵੀ ਆ ਲੇਟ ਤੂੰ ਵੀ ਹੋਈ ਗਈ।
ਹਾਂਜੀ ਮਿੱਤਰੋ, ਹੁਣ ਆਪਾਂ ਫੇਰ ਗੇੜੀ ਤੇ ਨਿਕਲ ਚੁੱਕੇ ਆ। ਨਾਲ ਆਪਣਾ ਭਰਾ ਇੱਕ ਹੋਰ ਤੁਹਾਨੂੰ ਦਿਖਾ ਦਿੱਤਾ ਜਾਵੇ ਮੈਂ ਕਿਹਾ ਨਮੂਨਾ, ਤੇ ਇੱਕ ਆਪਣਾ ਆਹ ਭਰਾ,
ਨਮੂਨਾ ਤੁਸੀਂ ਵੇਖ ਹੀ ਲਿਆ ਜਿੱਦਾਂ ਕਿ।
ਇਹਦਾ ਮਤਲਬ ਤੂੰ ਵੀ ਐ। ਤੇ ਬਸ ਕੁਛ ਨਹੀਂ, ਇੰਜੋਇਮੈਂਟ ਕਰਦੇ ਆ, ਘੁੰਮਦੇ ਫਿਰਦੇ ਆ। ਦਿਨੇ ਵੀਡੀਓ ਫੋਟੋ ਸ਼ੂਟ ਕਰ ਲਿਆ ਸੀਗਾ, ਹੁਣ ਅੱਗੇ ਵਧਦੇ ਆ। ਚਲੋ ਸਰ।
ਇਹ ਹੋ।
ਬਣ ਗਿਆ ਵਲੋਗ।
ਸਾਲਾ ਨੇ ਬਲੌਗ ਦੀ ਖਾਤਰ ਰੋਕ ਲਿਆ। ਉਹ ਚੱਲਣ ਦੇ, ਕੁਛ ਨਹੀਂ ਹੁੰਦਾ, ਤੁਰਿਆ ਚੱਲ।
ਤੂੰ ਕਿਆ ਹੈ ਘਬਰਾਤੇ ਹੋ ਬਾਪੂ ਭਈਆ।
ਉਹੀ ਤਾਂ ਗੱਲ ਆ, ਜਾਣਾ ਰਫਤਾਰਾਂ ਚ, ਆਉਣਾ ਅਖਬਾਰਾਂ ਚ, ਆਪਾਂ ਉਹ ਕੰਮ ਹੀ ਕਰਦੇ ਆ। ਆ ਧਿਆਨ ਨਾਲ ਚੱਲੀ, ਹੋਰ ਕੁਛ ਨਹੀਂ ਕਹਿੰਦੇ ਕਦੇ।
ਕਿਹੜੀਆਂ ਨਾ
ਤੁਸੀਂ ਕੀ ਕਹਿਣਾ ਚਾਹੋਗੇ, ਕੋਈ ਵਿਚਾਰਧਾਰਾ ਤੁਹਾਡੀ?
ਸਾਡਾ ਬਸ ਹੁਣ ਕਿਹੜਾ ਜਿਹੜਾ ਆਪਾਂ ਸ਼ੁਭ ਕੰਮ ਕਰਨ ਜਾ ਰਹੇ ਆ, ਉਹਦੀ ਸਮਾਪਤੀ ਹੋ ਜਾਵੇ, ਫਿਰ ਲੱਡੂਆਂ ਦਾ ਪ੍ਰਸ਼ਾਦ ਵੰਡਿਆ ਜਾਏਗਾ।
ਬਸ ਹਾਂ, ਉਹ ਕੰਮ ਰਿਵੀਲ ਨਹੀਂ ਕਰਨੇ। ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਆਪਣੇ 1000 ਸਬਸਕ੍ਰਾਈਬਰ ਕਰ ਦੋ, ਆਪਾਂ ਕੋਈ ਘੈਂਟ ਜਿਹੀ ਚੀਜ਼ ਲਿਆਵਾਂਗੇ। ਆਪਾਂ ਬੁਲਟ ਲਿਆਂਦਾ ਸੀਗਾ, ਤੇ ਮੈਂ ਹੁਣ ਫੇਰ ਕਹਿਣਾ ਚਾਹੁੰਦਾ 10,000 ਸਬਸਕ੍ਰਾਈਬਰ ਕਰ ਦੋ ਆਪਣੇ, ਤੇ ਮੈਂ ਕਹਿੰਦਾ ਇੱਡੀ
ਤੁਹਾਨੂੰ ਰੰਧਾਵੇ ਦੀ ਸਹੇਲੀ ਰਿਵੀਲ ਕਰਾਵਾਂਗੇ।
ਹੈ ਨਹੀਂ ਵੀਰੇ, ਉਹ ਤਾਂ ਆਪਣੀ ਸੁੱਖ ਨਾਲ ਬਾਬੇ ਦੀ ਮਿਹਰ ਨਾਲ ਆਪਾਂ ਬਚੇ ਆ ਸਹੇਲੀ ਸਹੂਲੀ ਵਾਲੇ ਚੱਕਰਾਂ ਤੋਂ। ਤੇ ਆਪਾਂ ਯਾਰ ਘੈਂਟ ਜਿਹੀ ਚੀਜ਼ ਰਿਵੀਲ ਕਰਾਂਗੇ, ਬਹੁਤ ਘੈਂਟ ਡ੍ਰੀਮ ਕਹਿ ਸਕਦੇ ਆ, ਮੇਰਾ ਡ੍ਰੀਮ ਆ ਉਹ ਚੀਜ਼ ਰਿਵੀਲ ਕਰਾਂਗੇ ਆਪਾਂ।
ਆਪਾਂ ਆਟੋ ਪਾ ਲੈਣਾ ਹੈ, ਨਵਾਂ ਆਟੋ।
ਤੇ ਬਸ 10,000 ਸਬਸਕ੍ਰਾਈਬਰ ਕਰ ਦੋ, ਆਟੋ ਆਪਾਂ ਇਹਨੂੰ ਪਾ ਕੇ ਦੇਵਾਂਗੇ ਬੈਟਰੀ ਵਾਲਾ।
ਆਟੋ ਪਾਣਾ ਆਟੋ। ਗੇੜੇ ਕੱਢਿਆ ਕਰਾਂਗੇ, ਸਾਰੇ ਸਬਸਕ੍ਰਾਈਬਰਾਂ ਨੂੰ ਘੁਮਾਇਆ ਕਰਾਂਗੇ।
ਹਾਂ, ਇਹ ਵੀ ਸਹੀ ਆ ਓਏ। ਨਹੀਂ, ਟੈਂਪੂ ਟਰੈਵਲ ਹੀ ਪਾ ਲਾਂਗੇ ਆਪਾਂ।
ਉਹ ਤੇ ਤੂੰ ਨਹੀਂ ਨਾ ਆਉਣਾ ਪੂਰਾ।
ਆਜੂ ਸਾਲਿਆ, ਵੱਡੀ ਹੁੰਦੀ ਆ ਉਹ, ਆਟੋ ਛੋਟਾ ਹੁੰਦਾ। ਹੋਰ ਕੁਛ
ਬਾਹਰ ਨਜ਼ਾਰੇ ਲਈ ਜਾਂਦੇ ਆ ਤੇ ਨਜ਼ਾਰੇ ਆ ਨਾਲ ਹੋਰ ਦੀ ਓਵਰਆਲ ਭੋਰਤੀ।
ਕਹਿਣਾ ਚਾਹੇਗਾ ਕੁਛ? ਭੋਰਤੀ ਸਹੀ ਗੱਲ ਆ, ਭੋਰ ਤੇ ਬਹੁਤਾ ਇਕੱਠੀ ਕਰ ਲਿਆ ਕਰੋ ਜਿਨ੍ਹਾਂ ਨੇ ਕਰਨੀ ਹੁੰਦੀ, ਜਿਨ੍ਹਾਂ ਨੂੰ ਚਾਅ ਆ, ਚਾਅ ਮਤਲਬ ਇਕੱਠੀ ਕਰਨ ਦਾ। ਮੁੰਡਿਆ ਖੱਬੇ
ਇੱਧਰ ਬਾਈ ਜੀ, ਇੱਧਰ 5 ਰੁਪਏ ਗਲਾਸ।
ਫੱਟੇ ਮੂੰਹ ਤੇਰੇ। ਤੇ ਬਸ ਚਿੱਲ ਕਰਿਆ ਕਰੋ ਜ਼ਿੰਦਗੀ ਦਾ। ਚਲੋ ਯਾਰ ਅੱਗੇ ਵਧਦੇ ਹਾਂ, ਹੱਥ ਦੁਖਣ ਲੱਗ ਗਿਆ ਫੋਨ ਫੜ ਕੇ, ਫਿਰ ਬਣਾਉਂਦੇ ਅੱਗੇ ਕਲਿੱਪ ਆਪਾਂ। ਹਾਂਜੀ ਮਿੱਤਰੋ, ਅਸੀਂ ਘੁੰਮ ਫਿਰ ਕੇ ਇੱਕ ਬੰਦੇ ਕੋਲੇ
ਆਏ ਦੌੜਾਂ ਨੇ
ਸਾਲਿਆ ਮੈਂ
ਹੋਰ ਆ ਚੁੱਕੇ ਆ।
ਦੋਨਾਂ ਤੇ ਬਹਾਨਾ ਜੱਟ ਨੂੰ।
ਵੀ ਉੱਥੇ ਹੀ ਸੀਗਾ, ਇਹਨੂੰ ਕਹਿ
ਉਹ ਸਾਲਿਆ ਸਾਡਾ ਤਾਂ ਪਹਿਲਾਂ ਬਣ ਗਿਆ।
ਕੀ
ਇਹਨਾਂ ਦਾ
ਅਸੀਂ ਤਾਂ ਬਣਾ ਲਿਆ ਬਲੌਗ, ਤੇਰੇ ਕੋਲੇ ਆਏ ਆ। ਤੇ ਅਸੀਂ ਬੈਠੇ ਸੀਗੇ ਇੱਥੇ ਬੱਚਿਆਂ ਵਾਲੇ ਸਕੂਲ ਦੇ ਸਾਹਮਣੇ, ਕਿਉਂਕਿ ਇੱਥੇ ਆਪਣੇ ਲਿਹਾਜੀ ਦੁਕਾਨ ਆ ਲੱਕੜਾਂ ਦੀ, ਬੈੱਡ ਬੁੱਡ ਬਣਾਉਂਦਾ, ਸੋਫੇ ਸਾਫੇ ਜੇ ਕਿਸੇ ਨੇ ਬਣਵਾਉਣੇ ਹੋਣ ਸੰਪਰਕ ਕਰ ਸਕਦਾ ਮੁੰਡੇ ਨਾਲ।
ਜੇ ਕਿਸੇ ਨੇ ਢੂੰ ਢੂੰ ਬਣਾਉਣੀ ਹੋਵੇ, ਬੈੱਡ ਬਣਾਉਣਾ ਹੋਵੇ, ਬਾਅਦ ਚ ਬੈੱਡ ਤੋੜਨਾ ਹੋਵੇ, ਆ ਰਵਿੰਦਰ ਬਾਈ ਨੂੰ ਸੰਪਰਕ ਕਰ ਸਕਦਾ।
ਯਾ ਨੰਬਰ ਬੋਲਦੇ ਆਪਦਾ ਓਏ, ਉਹ ਨੰਬਰ ਬੋਲ ਆਪਦਾ।
ਨੰਬਰ ਬੋਲ। 814 81468 83418।
ਹਾਂ, ਨੋਟ ਕਰ ਲਓ ਬੰਦੇ ਦਾ ਨੰਬਰ। ਤੇ ਜੇ ਕਿਸੇ ਨੇ ਬੈੱਡ ਬੁੱਡ ਬਣਵਾਉਣੇ ਹੋਏ ਪੂਰੇ ਵਧੀਆ ਜਿਹੜੇ ਟੁੱਟਣ ਨਾ, ਜਿੰਨੀਆਂ ਮਰਜ਼ੀ ਛਾਲਾਂ ਮਾਰੋ, ਜੰਪ ਮਾਰੋ, ਪੂਰਾ ਓਕੇ ਰਿਪੋਰਟ।
ਇੱਥੇ ਆ ਕੇ ਕਹਿ ਦਿਓ, ਇੱਥੇ ਆ ਕੇ ਕਹਿ ਦਿਓ ਸੁਲੱਖਣ ਦੇ ਮੁੰਡੇ ਨੂੰ ਮਿਲਣਾ, ਠੀਕ ਆ।
ਹਾਂ, ਗੱਲ ਖਤਮ।
ਹਾਂ।
ਹਾਂਜੀ ਮਿੱਤਰੋ, ਆਪਾਂ ਆਏ ਹੋਏ ਸੀ ਸਕੂਲ, ਆਪਣੇ ਭਰਾ ਖੜੇ ਹੋਏ ਆ। ਤੇ ਮੈਂ ਖੜਾ, ਤੂੰ ਲਾ ਲਾ ਐਨਕ।
ਐਨਕਾਂ ਲਾ ਲੈਣ ਦੇ।
ਤੇ ਅੱਧੀ ਛੁੱਟੀ ਹੋਈ ਸੀ, ਹੁਣ ਬਾਹਰ ਖੜੇ ਆ। ਮੈਂ ਥੋੜੀ ਬਲੌਗ ਦੀ ਕਲਿੱਪ ਹੀ ਬਣਾ ਲਈਏ, ਬਲੌਗ ਬਹੁਤ ਦਿਨਾਂ ਦਾ ਚੱਲ ਰਿਹਾ।
ਉਹ ਸਾਲਾ ਛਾਵੇਂ ਜੀ ਹੋ ਗਿਆ।
ਕੌਣ ਸ਼ਾਵੇ ਕਾਹਤੋਂ ਹੋ ਗਿਆ?
ਸ਼ਾਮੇ ਨੂੰ ਬਹੁਤ ਤੇਜ਼ ਧੁੱਪ ਨਿਕਲੀ ਵੀ
ਟੌਰ ਤਾਂ ਤੇਰੀ ਐ।
ਲੈ ਕਿਹਾ ਸ਼ਾਵੇ ਕਾਹਤੋਂ ਹੋ ਗਿਆ ਇਹ ਹੈ?
ਬਹੁਤ ਧੁੱਪ ਨਿਕਲੀ ਹੈ ਇੱਥੇ।
ਦੱਸ, ਧੁੱਪ ਨੂੰ ਫਿਰ ਕਿਆ ਹੀ ਆ ਜਾਣ। ਦੱਸ, ਸੋਹਣੀਆਂ ਲਾਦੀਆਂ ਤਾਂ ਲਾਈਆਂ, ਧੌਣ ਲੈ ਜੇ ਪਰ ਐਨਕ ਨਹੀਂ ਲੈਣੀ ਚਾਹੀਦੀ।
ਚੱਲ ਫਿਰ ਇਹਦੀ ਧੌਣ ਲਾਈਏ।
ਐਨ ਕਾਪੇ ਲੈ ਜੂ।
ਆ ਦੇ, ਆ ਵੀ ਨਹੀਂ ਲਾਉਂਦਾ, ਆ ਵੀ ਨਹੀਂ ਲਾਉਂਦਾ ਐਨਕਾਂ ਦਾ।
ਸਹੀ ਗੱਲ ਆ।
ਲੈ ਐਨਕਾਂ ਤਾਂ ਤੂੰ ਵੀ ਨਹੀਂ ਲਾਉਂਦਾ।
ਓਏ ਮੂੰਹ ਨਾ ਲਿਆ ਯਾਰ ਵਿੱਚ
ਚਲੋ ਵੀ ਬਾਅਦ ਚ ਮਿਲਦੇ ਆਪਾਂ, ਛੁੱਟੀ ਵੇਲੇ ਮਿਲਦੇ ਆ।
ਮੂੰਹ ਨਾਲ ਲਿਆ ਕਹਿੰਦਾ। ਬਸ
ਆ ਤਾਂ ਦੇ।
ਹੁਣ ਆਪ ਹੀ ਐਨਕਾਂ ਲਾ ਲਈਆਂ, ਪਹਿਲਾਂ ਕਹਿੰਦੇ ਐਨਕ ਨਹੀਂ ਲੈਂਦੀ। ਵਾਹ ਤੇਰੇ ਸਾਲਿਆ, ਸਕੂਟਰੀ ਦਾ ਵੀ ਸਟੈਂਡ ਆ ਜਿੱਤੇ ਬੈਠਾ, ਤੇਰਾ ਨਹੀਂ ਹੈਗਾ।
ਲੈ ਸ਼ਾ ਸ਼ਾ
ਓਏ ਹੁਣ ਆਪਾਂ ਚੱਲੇ ਘਰ ਨੂੰ। ਧਿਆਨ ਨਾਲ ਸਾਲਿਆ, ਪੈਰ ਨਾਲ ਲਵੇੜਦੀ ਪਾਣੀ ਦੇ ਥੱਲੇ, ਹੌਲੀ ਚਲਾ। ਤੇ ਆਪਾਂ ਚੱਲੇ ਆ ਇੱਥੇ ਚਿੱਕੜ ਜਿਹਾ ਕਰਕੇ ਮੈਂ ਅੱਜ ਆਪਣਾ ਬੁਲਟ ਨਹੀਂ ਲਿਆਂਦਾ, ਉਹ ਮੈਂ ਉੱਧਰ ਹੀ ਲਾਉਂਦਾ ਸੀਗਾ ਪ੍ਰਿੰਸੀਪਲ ਦੇ ਘਰ ਸਾਹਮਣੇ। ਆਹ ਨਾਲ ਆਪਣੇ ਉਸਤਾਦ ਜੀ ਹੁਣ ਆਪਾਂ ਨੂੰ ਛੱਡਣ ਚੱਲੇ ਆ। ਬਸ ਇੱਧਰ ਨੂੰ ਧਿਆਨ ਨਾਲ, ਸੜਕ ਇੱਥੇ ਪਾਣੀ ਬਹੁਤ ਖੜਾ ਸੀ ਓਏ, ਹੁਣ ਤਾਂ ਸੁੱਕ ਗਿਆ ਮਾੜਾ ਮੋਟਾ। ਸਿੱਧਾ ਲੈ ਜੀ, ਜਾਣ ਦੇ ਜਾਣ ਦੇ ਜਾਣ ਦੇ।
ਚੱਲ
ਬਾਕੀ ਮਿਲਦਾ ਤੁਹਾਨੂੰ ਅੱਗੇ ਬਾਅਦ ਕੇ, ਬਾਏ ਬਾਏ। ਕਹਿੰਦੇ ਬਾਈ ਜੀ ਬੁਲਟ ਕੱਢਣ ਲੱਗੇ ਆ, ਚਾਬੀ ਅੱਜ ਕੱਢ ਲਈ ਲੌਕ ਚੋਂ। ਅੱਗੇ ਇੱਕ ਵਾਰੀ ਲੌਕ ਖੋਲਣ ਲੱਗੇ ਨੇ, ਚਾਬੀ ਲੌਕ 'ਚ ਛੱਡਤੀ ਤੇ ਕਿੱਕਾਂ ਮਾਰੀ ਜਾਵੇ, ਕਹਿੰਦਾ ਸਟਾਰਟ ਨਹੀਂ ਹੁੰਦਾ। ਬਾਅਦ 'ਚ ਪਤਾ ਲੱਗਿਆ ਚਾਬੀ ਲੌਕ 'ਚ ਕੱਢ ਕੇ ਉੱਤੇ ਲਾਈ।
ਉਹਦੀ ਚਾਬੀ ਕੱਢ ਪਹਿਲਾਂ, ਕੱਢ ਵੜ ਹੀ ਆਇਆ ਗੇੜੇ ਕੱਢ ਕੇ ਆਉਂਦੇ ਆ।
ਕਿਉਂ? ਅੱਛਾ ਗੇੜਾ ਕੱਢ ਕੇ ਆਉਣਾ, ਚੱਲ ਫਿਰ ਮੈਂ ਆ ਗਿਆ, ਉਹਨੂੰ ਮਾੜਾ ਲੌਕ ਲਾ ਕੇ ਸਾਈਡ ਤੇ। ਉਹ ਆ ਰਿਹਾ ਬਾਈ ਜੀ, ਬੁਲਟ ਚੱਕ ਲਿਆ ਹੋਇਆ ਆਪਾਂ। ਹੁਣ ਮੈਂ ਕਿਹਾ ਗੇੜਾ ਗੂੜਾ ਕੱਢ ਲਈਏ, ਇੱਕ ਗੇੜਾ ਕੱਢ ਕੇ ਫਿਰ ਚੱਲਦੇ ਆਪਾਂ ਘਰਾਂ ਨੂੰ। ਨਜ਼ਾਰੇਦਾਰ ਜ਼ਿੰਦਗੀ ਹੈ। ਕੀ ਕਹਿਣਾ ਚਾਹੋਗੇ, ਅੱਜ ਕਾਫੀ ਟਾਈਮ ਬਾਅਦ ਤੁਸੀਂ ਬੁਲਟ ਚਲਾਇਆ ਏ?
ਆ ਚੱਕਰੀ ਜਮਾ ਨਹੀਂ ਬੰਦ ਹੋਇਆ, ਬਸ ਆਹੀ ਕਹਿਣਾ ਚਾਹੁੰਦਾ।
ਹਾਂ ਬਸ ਆਹੀ ਨਹੀਂ ਕਿ ਬੰਦ ਨਹੀਂ ਹੋਇਆ, ਅੱਜ ਅੱਗੇ ਬੰਦ ਹੋ ਜਾਂਦਾ ਕਦੇ ਕਦੇ। ਅੱਜ ਵਧੀਆ ਚਲਾਇਆ ਆਪਣੇ ਮੁੰਡੇ ਨੇ, ਪੂਰਾ ਸਿੱਖ ਚੁੱਕਿਆ ਤੇ ਓਕੇ ਰਿਪੋਰਟਾਂ ਚੋਬਰ ਇਹਨੂੰ ਪੱਕਾ ਡਰਾਈਵਰ ਬਣਾਦਾ ਆਪਾਂ, ਅੱਜ ਤੋਂ ਬਾਅਦ ਉਹ ਬੁਲਟ ਤੇ ਚੜਾਦਾ। ਹੋਰ ਸੁਣਾਓ ਕੋਈ ਨਵੀਂ ਤਾਜੀ? ਆ ਜਾ ਰਹੇ ਆ, ਗੇੜੇ ਕੱਢ ਰਹੇ ਆ ਫਿਰ ਘਰ ਨੂੰ।
ਉਦੋਂ ਮੇਰੀ ਪੀੜ।
ਹਾਂਜੀ ਮਿੱਤਰੋ, ਹੁਣ ਆਪਾਂ ਨਿਕਲ ਚੁੱਕੇ ਆ ਫੇਰ ਘਰੋਂ ਬਾਹਰ। ਅੱਜ ਫੇਰ ਚੱਲੇ ਵੀਡੀਓ ਸ਼ੂਟ ਤੇ। ਬਸ ਜੁੜੇ ਰਿਹਾ ਕਰੋ ਬਲੌਗਾਂ ਨਾਲ। ਬਹੁਤ ਦਿਨ ਹੋ ਗਏ ਬਲੌਗ ਬਣਦੇ ਨੂੰ, ਮੈਨੂੰ ਲੱਗਦਾ ਬਲੌਗ ਦੇ ਵਿੱਚ ਹੁਣ ਸਾਰਾ ਕੁਝ ਜੋੜ ਕੇ ਪਾਉਣਾ ਪੈਣਾ। ਚੱਲ ਪਾ ਦਾਂਗੇ, ਬਸ ਤੁਸੀਂ ਸਪੋਰਟ ਕਰਨ ਵਾਲੇ ਬਣੋ ਜੇ, ਫੱਟੇ ਚੱਕ ਦੋ ਜੇ ਫੱਟੇ, ਠੀਕ ਆ? ਬਸ ਜੁੜੇ ਰਿਹਾ ਕਰੋ ਸਾਡੇ ਬਲੌਗਾਂ ਨਾਲ। ਇੱਕ ਨਮੂਨਾ ਅਸੀਂ ਹੋਰ ਚੱਕ ਲਿਆ ਜਿਹੜਾ ਮੂੰਹ ਲੁਕੋਈ ਜਾਂਦਾ। ਆ ਵੀਰੇ ਹਾਂ, ਹੁਣ ਫੇਰ ਚੱਲੇ ਅੱਜ ਇਕੱਠੇ ਹੋ ਕੇ ਘੁੰਮਦੇ ਫਿਰਦੇ ਰਹੀਦਾ, ਨਜ਼ਾਰੇ ਲਈਦੇ ਜ਼ਿੰਦਗੀ। ਤੁਸੀਂ ਵੀ ਲਿਆ ਕਰੋ ਫਰੈਂਡ। ਉਧਰ ਥਾਣੇ ਵਾਲੀ ਚੌਂਕੀ ਆ, ਅਸੀਂ ਬੁਲਟ ਤੇ ਨਜ਼ਾਰੇ। ਚਲੋ ਕੋਈ ਨਹੀਂ, ਹੁੰਦਾ ਰਹਿੰਦਾ। ਆ ਸਿੱਧਾ ਵੀਰੇ, ਸਿੱਧਾ।
ਬਾਬਾ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਸੈੱਟ ਹੋ, ਤਕੜੇ ਹੋ? ਅੱਜ ਫਿਰ ਆਪਾਂ ਇੱਥੇ ਬੈਠੇ ਹੋਏ ਸੀ ਆਰਾਮ ਨਾਲ ਤੇ ਆਪਣੇ ਕੁਝ ਕੁ ਯਾਰ ਮਿੱਤਰ ਆਉਂਦੇ ਪਏ ਆ। ਇੱਕ ਉਹ ਬੈਠਾ ਆਪਣਾ ਭਰਾ ਤੇ ਬਸ ਨਜ਼ਾਰੇ ਲਈਦੇ ਜ਼ਿੰਦਗੀ ਦੇ, ਹੋਰ ਕੁਛ। ਆ ਗਏ ਆਪਣੇ ਭਰਾ। ਇਹ ਸਾਰੀ ਦਿਹਾੜੀ ਫੋਨ ਕੰਨ ਨਾਲ ਹੀ ਲਾਈ ਰੱਖਦਾ, ਵੈਲਡ ਕਰਾ ਵਾਲਾ। ਬੈਠਾ, ਤੂੰ ਸੁਣਾ, ਹੋਰ ਸੁਣਾ।
ਉਧਰ ਦੇਖ ਸਾਲਾ ਕਿੱਡੀ ਘੈਂਟ ਜਾਂਦੀ।
ਭਰਾ ਆਪਣੇ ਆ ਗਏ ਹੋਏ ਆ, ਇੱਕ ਆਰ ਇੱਕ ਉਹ ਬੈਠਾ, ਤਿੰਨ ਜਾਣੇ ਅਸੀਂ ਵੀ ਆਈਪੀਓ ਵਕਤ ਪਾਇਆ ਹੋਇਆ ਜੀ।
ਨਹੀਂ, ਉਹ ਸਾਲਾ ਮੇਰੇ
ਇੰਨੇ ਡਾਊਨ ਟੂ ਅਰਥ ਬੰਦੇ ਅਸੀਂ, ਕਦੇ ਗੱਡੀਆਂ ਤੇ, ਕਦੇ ਮੋਟਰਸਾਈਕਲਾਂ ਤੇ, ਕਦੇ ਸਕੂਟਰੀਆਂ ਤੇ।
ਡਾਊਨ ਟੂ।
ਵਾਹ, ਵਿਹਲੇ ਬੈਠੇ ਸੀ, ਆ ਕੁਲਚੇ ਪੈਕ ਕਰਾ ਲਿਆਂਦੇ ਆ ਗਰਮ ਗਰਮ ਤੇ ਆ ਆਪਣੇ ਭਰਾ।
ਦੋਣੀ ਜਦੋਣੀ ਆ ਵਿੱਚ ਵਲੌਗ ਦੀ ਆਉਂਦੀ ਇੱਧਰ।
ਤੇ ਲਓ ਦੀਪੂ ਜੀ, ਆਓ ਵੰਡੋ ਇਹਨਾਂ।
ਨਹੀਂ ਨਹੀਂ, ਹੈ ਦੀਪੂ, ਇਹਨੇ ਭੇੜ ਚ ਦੋਣੀ ਚ ਪੀਆ ਬਦਾਨਾ।
100 ਦਾ।